ਇਹ ਵਾਲੀ ਆਪਣਾ।
ਅੱਛਾ, ਆਹ ਕਿਉਂ ਕੰਮ ਰੁਕਿਆ?
ਫੇਰ ਇਹਨਾਂ ਦੀ ਵਾ ਭਾਈ ਪੇਮੈਂਟ ਅਜੇ ਨਾ ਥੋੜ੍ਹੀ ਜਿਹੀ ਰੁਕੀ ਹੋਈ ਆ।
ਅੱਛਾ।
ਪੇਮੈਂਟ ਦੇਣਗੇ ਲੈਂਟਰ ਤੱਕ ਤੇ ਕੰਮ ਗਿਆ ਹੋਇਆ ਵਾ।
ਅੱਛਾ।
ਪੇਮੈਂਟ ਨਹੀਂ ਦੇ ਰਹੇ, 50,000 ਰੁਪਈਆ ਇਹਨਾਂ ਦਾ ਆਇਆ ਸਾਡੇ ਵੱਲ ਜੀ।
ਵੇਖ ਲਓ, ਜੇ ਗੱਲ ਬਣਦੀ ਆ ਤੇ ਪਾ ਦਿਓ ਲੈਂਟਰ, ਕੋਈ ਗੱਲ ਨਹੀਂ, ਪੈਸੇ ਤਾਂ ਦੇਣਗੇ ਈ।
ਪੈਸੇ ਤੇ ਹੁਣ ਲੇਬਰਾਂ ਨੂੰ ਵੀ ਮੁੜ ਕੇ ਦੇਣੇ ਆ ਜੀ। ਪਹਿਲਾਂ ਮੈਂ ਗੱਲਬਾਤ ਚਲਾਈ ਆ ਇਹਨਾਂ ਨਾਲ, ਮਾਲਕ ਨਾਲ, ਤੇ ਉਹ ਕਹਿੰਦੇ ਆ ਵੀ ਪੇਮੈਂਟ ਜਿੱਦਣ ਉਹਨੇ ਪੇਮੈਂਟ ਥੋੜ੍ਹੀ ਬਹੁਤੀ ਤੇ ਦੇਣ।
ਠੀਕ ਆ। ਆਹੋ, ਉਹ ਤਾਂ
ਨਾਲ ਹੀ ਆਪਣਾ ਕੰਮ ਚਾਲੂ ਕਰ ਦਾਂਗੇ, ਲੇਬਰ ਨਹੀਂ ਨਾ ਮੁੜ ਕੇ ਖਲੋਂਦੀ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਹੋਰ ਮਨਜੀਤ ਸਿੰਘ, ਦੇਖ ਲੈ, ਠੀਕ ਆ ਇਹ ਤੇ ਆਪਣੀ?
ਹਾਂਜੀ, ਠੀਕ ਆ, ਸਹੀ ਆ। ਇਹ ਆਪਣੀ ਸਾਈਟ ਆ?
ਇਹ ਆਪਣੀ, ਆਪਣੀ ਆ।
ਆਹ ਨਾਲ ਵਾਲੀਆਂ ਮੇਰੇ ਖਿਆਲ
ਆਹ ਨਾਲ ਵਾਲੀ ਆਪਣੇ ਸਭ ਕੱਟੇ ਹੋਏ ਆ।
ਆਪਣੇ ਹੀ ਆ ਸਾਰੇ?
ਕੱਟੇ ਹੋਏ ਆ ਉਹ ਵੀ ਸਾਰੇ। ਇੱਧਰੋਂ ਲੈਂਟਰ ਪੈ ਜਾਂਦਾ, ਇਹ ਵੀ ਤਿਆਰੀ ਮਤਲਬ ਹੌਲੀ ਹੌਲੀ ਚੱਕੀ ਜਾਂਦੇ ਆ ਨਾ।
ਇਹ ਮੈਨੂੰ ਲੱਗਦਾ ਚਿਰ ਦਾ ਹੀ ਰੁਕਿਆ ਲੱਗਦਾ ਕੰਮ, ਹੈ ਨਾ?
ਪੇਮੈਂਟ ਇਹਨਾਂ ਦੇ ਬੰਦੇ ਭਿਆਲ ਦੋ ਵਾ।
ਅੱਛਾ ਜੀ।
ਇੱਕ ਬੰਦਾ ਸਹੀ ਆ।
ਅੱਛਾ, ਅੱਛਾ।
ਦੂਜਾ ਬੰਦਾ ਥੋੜ੍ਹਾ ਜਿਹਾ ਕਰਦਾ ਵਾ, ਤਾਂ ਕਰਕੇ ਕੰਮ ਰੁਕਿਆ, ਕੰਮ ਤੇ ਸਿਰੇ ਗਿਆ ਹੋਇਆ ਵਾ।
ਹਾਂਜੀ, ਕੰਮ ਤਾਂ ਲੈਂਟਰ ਤੇ ਆ ਗਿਆ ਹੋਇਆ।
ਹਾਂ, ਉਹਦੇ ਕਰਕੇ ਰੁਕਿਆ। ਪੇਮੈਂਟ ਅੱਜ ਦੇਣ ਤੇ ਲੈਂਟਰ ਤੇ ਕੱਲ੍ਹ ਨੂੰ ਤਿਆਰ ਚਾਲੂ ਕਰ ਦਈਏ।
ਠੀਕ ਹੈ।
ਅਸੀਂ ਕਹਿੰਦੇ ਇੱਧਰੋਂ ਵੀ ਪੇਮੈਂਟ ਆਊਗਾ, ਨਾਲ ਦੇ ਵੀ ਚਾਲੂ ਕਰ ਦਈਏ ਨਾ।
ਚਲੋ ਠੀਕ ਹੈ, ਹੈ ਨਾ।
ਠੀਕ ਆ। ਬਾਕੀ ਤੁਸੀਂ ਹੁਣ ਕੰਮ ਸਾਰਾ ਓਕੇ ਆ, ਕੰਮ ਵੱਲੋਂ ਨਹੀਂ ਕੋਈ ਹੈਗਾ। ਹੁਣ ਆਹ ਦੇਖੋ ਇਹਨਾਂ ਦਾ।
ਬਸ ਹੋ ਗਈ ਯਾਰ ਕੰਮ ਅੱਜ।
ਤੁਸੀਂ ਤਾਂ ਮੇਰੀ ਵੀ ਬੱਸ ਕਰਾ ਤੀ ਯਾਰ, ਗਰਮੀ ਕਿੰਨੀ ਆ ਬਾਹਰ।
ਉਹ ਕੀ ਗੱਲ ਪੁੱਤਰੋ, ਬੜਾ ਮੂੰਹ ਤੇ ਲਾਜਾ ਸੁੱਟਿਆ ਜੇ?
ਗਰਮੀ ਬਹੁਤ ਆ ਭਾਈ ਬਾਹਰ।
ਅੱਛਾ।
ਹਾਲ ਆ ਬਾਹਰ ਤੇ।
ਓ ਕਾਕਾ, ਆਪਣੇ ਚਾਚੇ ਵੱਲ ਵੇਖ ਤੂੰ, ਸਾਰੀ ਦਿਹਾੜੀ ਕਿਸ ਤਰ੍ਹਾਂ ਧੁੱਪ ਦੇ ਵਿੱਚ ਘੁੰਮਦਾ ਰਹਿੰਦਾ, ਤੁਸੀਂ ਥੋੜਾ ਜਿਹਾ ਹੀ ਜਾ ਕੇ ਵੀ ਬੱਸ ਹੋ ਗਈ, ਬੱਸ ਹੋ ਗਈ, ਇਹ ਕੀ ਗੱਲ ਹੋਈ ਭਲਾ?
ਪਾਪਾ ਜੀ, ਆਦਤ ਆ ਤੁਹਾਡੀ ਤਾਂ, ਹੁਣ ਸਾਡੀ ਆਦਤ ਨਹੀਂ ਹੈਗੀ, ਅਸੀਂ ਤੇ ਘੁੰਮ ਲਿਆ ਫਿਰ ਲਿਆ, ਏਸੀ ਥੱਲੇ ਬਹਿ ਗਏ ਆ ਕੇ।
ਉਹ ਪੁੱਤਰ, ਤੁਸੀਂ ਤਾਂ ਨੌਜਵਾਨ ਜੇ।
ਉਹ ਹਾਲੇ ਜਾਵਾਂਗੇ ਰੋਜ਼ ਰੋਜ਼, ਫਿਰ ਪਤਾ ਲੱਗ ਜੂਗਾ।
ਚਲੋ ਚੰਗੀ ਗੱਲ ਆ, ਜਾਇਆ ਕਰੋ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਜਾਣਗੇ ਦੋ ਚਾਰ ਵਾਰੀ ਆਪੇ ਇਹਨਾਂ ਨੂੰ ਭੇਤ ਆ ਜਾਣਾ। ਅੱਜ
ਠੀਕ
ਮੈਂ ਤਾਂ ਜਾ ਰਿਹਾ।
ਪਹਿਲੇ ਦਿਨ ਗਏ ਆ ਤੇ ਥਕਾਵਟ ਤੇ ਮੰਨਦੇ ਪਏ, ਚੱਲ ਕੋਈ
ਆ, ਠੀਕ ਆ।
ਅੰਮੀ, ਪਾਣੀ ਦੇ ਦੋ ਯਾਰ।
ਗੱਲ ਨਹੀਂ, ਹੁਣ ਜਾਣਾ ਹੀ ਕਰਨਾ ਆਪਣਾ ਨਾਲ ਇਹਨਾਂ ਨੇ, ਆਪੇ ਹੌਲੀ ਹੌਲੀ ਭੇਤੀ ਹੋ ਜਾਣਗੇ।
ਕੋਈ ਗੱਲ
ਚਲੋ ਬੈਠੋ, ਮੈਂ ਵੀ ਲਾਵਾਂ ਕੱਪੜੇ ਕੁੱਪੜੇ।
ਠੀਕ ਆ। ਲਾਓ ਲਾਓ ਕੱਪੜੇ।
ਚੱਲ ਠੀਕ ਆ।
ਸਾਡੀ ਅੰਮੀ, ਮੈਂ ਨਹੀਂ ਜਾਇਆ ਕਰਨਾ ਹੈਗਾ, ਇੰਨੀ ਗਰਮੀ ਆ ਬਾਹਰ, ਪਤਾ ਨਹੀਂ ਕਿੱਥੇ ਲੈ ਕੇ ਘੁੰਮਦੇ ਰਹੇ ਉਧਰ ਕਲੋਨੀਆਂ ਦੇ ਵਿੱਚ।
ਉਹ ਨੀ ਜਾ ਲੈ, ਤੈਨੂੰ ਜ਼ਿਆਦਾ ਹੀ ਗਰਮੀ ਲੱਗਦੀ ਆ।
ਉਹ ਲੈ ਅੰਮੀ, ਸਮਝਾਇਆ ਕਰ ਯਾਰ।
ਹਾਂ, ਸਮਝਾਉਣਾ ਕੀ ਆ।
ਚਲ ਕੋਈ ਨਹੀਂ, ਮੈਂ ਅੱਜ ਆਖਿਆ ਛੁੱਟੀ ਹੈ, ਜਾਇਆ, ਕੋਈ
ਆਏ
ਹਾਂ, ਕੀ
ਗੱਲ ਨਹੀਂ ਆ।
ਮੈਂ
ਰੱਬਾ, ਇਹਨਾਂ ਨੇ
ਹੋਇਆ?
ਤਾਂ ਸਾਰਾ ਦਿਨ ਗੱਡੀ 'ਚ ਹੀ ਬੈਠਾ ਰਿਹਾ।
ਬੱਸ ਕਰਾਤੀ
ਆ ਗਏ ਪੁੱਤ ਕਮਾਈਆਂ ਕਰਕੇ।
ਲੈ ਕਮਾਈ ਹਾਲੇ ਤੇ ਤੁਸੀਂ ਕੰਮ ਕਰਨਾ ਵਾ।
ਇਹਨਾਂ।
ਹੈਂ,
ਉਹ ਮਾਤਾ, ਇੰਨਾ ਨਾ ਜ਼ੋਰ ਉੱਥੇ ਨਹੀਂ ਲੱਗਦਾ ਜਿੰਮ ਦੇ ਵਿੱਚ ਜਿੰਨਾ ਇਹਨਾਂ ਨੇ ਗਰਮੀ ਚ
ਹੂੰ।
ਉਹ ਤਾਂ ਹੁਣ ਜਿਹੜੀਆਂ
ਮੈਂ ਨਹੀਂ ਗਿਆ ਕਿਤੇ ਵੀ, ਮੈਂ ਤਾਂ
ਲਵਾ ਛੱਡਿਆ।
ਜਿੰਮਾਂ ਥੋੜੀ ਲਾਹਣੀਆਂ ਨੇ, ਜਿੰਮ ਦੇ ਹਿਸਾਬ ਨਾਲ
ਗੱਡੀ 'ਚ ਹੀ ਬੈਠਾ ਰਿਹਾ।
ਕੰਮ ਵੀ ਕਰਨਾ ਪਤਾ, ਇੱਧਰ ਆ ਜਾ।
ਜਿੰਮ ਕੰਮ ਵੀ ਤਾਂ ਕਰਨਾ ਪੈਣਾ,
ਹਾਂ ਹਾਂ
ਇੱਧਰ ਆ ਜਾ ਯਾਰ ਭਾਜੀ, ਇੱਥੇ ਹਵਾ ਆ ਰਹੀ ਐ ਏਸੀ ਦੀ।
ਆਹ ਸਾਹਮਣੇ ਏਸੀ ਚੱਲ ਰਿਹਾ, ਵਧੀਆ ਹਵਾ।
ਠੀਕ ਹੈ ਨਾ? ਪਤਾ ਕੀ ਆ,
ਹਾਂ, ਮੇਰਾ ਪਿਆਜ਼ ਚੰਗੀ ਡੋਲਦੇ ਆ ਤੁਸੀਂ।
ਹਾਂ,
ਹੁਣ ਉਹ ਵੀ ਉਹਨਾਂ ਗਾਂਹ ਗਾਂਹ ਹੁਣ ਇੰਨਾ ਕੰਮ ਹੀ ਥੋੜੀ ਤੁਸੀਂ ਅੱਜ ਵੇ ਹੁਣ ਇਹ ਥੱਕ ਗਏ ਜੀ ਤੁਹਾਨੂੰ ਮੈਂ
ਹਾਂ ਨਾ।
ਉਹ ਅੰਮਾ, ਪਤਾ ਕੀ ਗੱਲ ਆ, ਹੁਣ ਜਿੱਦਾਂ ਜਿੱਦਾਂ ਹੌਲੀ ਹੌਲੀ ਜਾਵਾਂਗੇ ਨਾਲ ਫਿਰ ਪਤਾ ਲੱਗ ਜੂਗਾ ਨਾ।
ਕਹਿੰਨੀ ਉਹਨੂੰ।
ਹੁਣ ਪਹਿਲੇ ਦਿਨ ਤਾਂ ਗਏ ਆ,
ਹਾਂ,
ਹੂੰ।
ਪਤਾ ਨਹੀਂ ਕਿੱਦਾਂ ਧੁੱਪ ਚ ਘੁੰਮਦੇ ਰਹੀਏ ਸਾਰਾ ਦਿਨ।
ਮੈਂ ਗਿਆ ਹੀ ਨਹੀਂ ਬਾਹਰ, ਇਹ ਤਿੰਨੇ ਜਣੇ ਘੁੰਮਦੇ ਰਹੇ ਉੱਥੇ ਕਲੋਨੀ ਦੇ ਵਿੱਚ।
ਇਹ ਗੱਡੀ ਚੋਂ ਹੀ ਨਹੀਂ ਬਾਹਰ ਨਿਕਲੇ।
ਮੈਂ ਤਾਂ ਏਸੀ ਲਾ ਕੇ ਬੈਠਾ ਰਿਹਾ ਵਿੱਚ। ਮੈਂ ਕਿਹਾ ਮੈਂ ਤਾਂ ਮੰਮੀ ਦੇ ਕਹਿਣ ਤੇ ਆ ਗਿਆ, ਵੱਡੀ ਮੰਮੀ ਦੇ, ਨਹੀਂ ਤਾਂ ਮੈਂ ਕਿੱਥੇ ਜਾਣਾ ਸੀ।
ਨਹੀਂ ਪਤਾ, ਕੰਮ ਕਰਨਾ ਚਾਹੀਦਾ ਵਾ। ਹੂੰ। ਹਾਂ, ਤੂੰ ਨਹੀਂ ਜਾਣਾ ਸੀ ਇੱਥੇ।
ਚੱਲ ਕੋਈ ਨਹੀਂ ਪੁੱਤ, ਮਾੜਾ ਮੋਟਾ
ਆ ਭਾਜੀ ਨੇ ਫਸਾਇਆ ਮੈਨੂੰ,
ਹੂੰ।
ਨਹੀਂ ਕੋਈ ਨਹੀਂ।
ਭਾਜੀ ਨੇ ਆਪ ਤਾਂ ਜਾਣਾ ਜਾਣਾ, ਮੈਨੂੰ ਵੀ ਨਾ।
ਯਾਰ ਮੇਰਾ ਵੀ ਪਹਿਲਾਂ ਨਹੀਂ, ਮੈਂ ਕਿਹਾ ਮੈਂ ਇਕੱਲਾ ਕੀ ਕਰੂੰਗਾ, ਤੂੰ ਤਾਂ ਇਕੱਲਾ ਹੀ ਛੱਡਤਾ, ਗੱਡੀ ਚੋਂ ਹੀ ਨਹੀਂ ਨਿਕਲਿਆ, ਏਸੀ ਚਲਾ ਕੇ ਗੱਡੀ 'ਚ ਹੀ ਬੈਠਾ ਰਿਹਾ।
ਲੈ, ਦੋਵੇਂ ਜਾਣੇ ਜਾਇਆ ਕਰੋ, ਫਿਰ ਥੋੜਾ ਥੋੜਾ ਜਾਇਆ ਕਰੋਗੇ ਫਿਰ ਗਿੱਝ ਹੋ ਜੂਗੀ।
ਹੁਣ ਮੇਰੀ ਗੱਲ ਸੁਣ, ਪਤਾ ਲੱਗੂਗਾ ਉਹਨੂੰ ਤੇ ਆਖੂਗਾ ਮੈਂ ਨਹੀਂ ਘੁੰਮਦਾ, ਤੁਸੀਂ ਜ਼ਿਆਦਾ
ਹਾਂ ਹਾਂ
ਉਹ
ਥੱਕਦੇ ਜੇ।
ਹਾਂ।
ਨਹੀਂ, ਉਹਨਾਂ ਨੂੰ ਵੀ ਪਤਾ ਹੀ ਆ, ਉਹਨਾਂ ਦੀ ਤਾਂ ਉਮਰ ਨਿਕਲ ਗਈ, ਅਸੀਂ ਤੇ ਹਾਲੇ ਪਹਿਲੇ ਦਿਨ ਕੰਮ ਤੁਹਾਨੂੰ ਪਤਾ ਹੀ ਆ, ਪਹਿਲੇ ਦਿਨ ਜਾਓ
ਪੁੱਤ ਨਹੀਂ, ਏਦਾਂ ਨਹੀਂ ਹੈ, ਹੈਨਾ? ਚਲੋ ਕੋਈ
ਚੱਲ
ਤਾਂ ਕਿੱਦਾਂ ਹੀ ਹੁੰਦਾ।
ਚੱਲ ਕੋਈ ਨਹੀਂ, ਥੋੜਾ ਥੋੜਾ।
ਇੱਕ ਦੋ ਦਿਨ ਨਾਲ ਨਾਲ ਹੌਲੀ ਹੌਲੀ ਜਾਇਆ ਕਰੋਗੇ ਨਾ, ਫਿਰ ਤੁਹਾਨੂੰ ਹਿਸਾਬ ਹੋ ਜਾਊਗਾ ਨਾ, ਫਿਰ ਜਲਦੀ ਹੋ ਜਾਊ।
ਹਾਂ,
ਮੈਨੂੰ ਦੱਸਦਾ, ਮੈਨੂੰ ਹੀ ਭਾਜੀ ਵਾਲਾ ਹੀ ਜੂਸ ਪੀਣਾ ਪੈਣਾ ਅੱਜ, ਜਿੰਨਾ ਤੁਸੀਂ ਘੁਮਾਤਾ ਮੈਨੂੰ।
ਹਾਂ ਲੈ,
ਲੈ ਦੱਸ, ਕੋਈ
ਚੱਲ ਲਾ ਲਾ ਪੱਗ ਪੁੱਗ ਫਿਰ।
ਆਹੋ, ਚਲੋ ਮੂੰਹ ਹੱਥ
ਗੱਲ ਨਹੀਂ ਹੈ ਨਾ।
ਹਾਂ, ਚੱਲਦੇ ਆ ਫਿਰ।
ਧੋਵੋ ਤੇ ਰੋਟੀ ਰੂਟੀ ਬਣਾਉਂਦੇ ਆ ਤੇ ਚਲੋ।
ਆਹੋ ਯਾਰ, ਰੋਟੀ
ਹਾਂ, ਬਣਾ
ਚਲ ਆ ਜਾ, ਤੈਨੂੰ ਘੁਮਾ ਕੇ
ਲੱਸੀ ਬਣਾ ਦੇ ਯਾਰ ਅੱਜ।
ਲੱਸੀ ਲੁੱਸੀ।
ਖਵਾ ਪਿਆ ਕੇ ਲਿਆਵਾਂ ਕੁਝ।
ਆਹੋ, ਜਾਓ।
ਯਾਰ ਗੱਡੀ 'ਚ ਹੀ ਜਾਣਾ ਪੈਣਾ।
ਚਲੋ ਜਾਓ।
ਆ ਗੱਡੀ 'ਚ ਚੱਲਾਂਗੇ, ਆ ਚੱਲੀਏ, ਘੁਮਾ ਕੇ ਲਿਆਵਾਂ ਤੈਨੂੰ।
ਆ ਚਲੋ, ਆ ਕੰਮ ਕਰਦੇ ਕਰਦੇ ਥੱਕ ਗਏ।
ਥੱਕ ਗਈ ਅੱਜ ਹੈ।
ਚਲ ਦੀਦੀ, ਮੈਂ ਚੱਲੀ ਆ, ਮੈਂ ਦਾਲ ਨੂੰ ਤੜਕਾ ਲਾ ਲਾਂ ਤੇ ਉਹ ਕਰੋ ਦੀਦੀ।
ਤੇ ਲਾਉਣੀ ਤੜਕਾ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ ਸੀ। ਮੈਂ ਕਿਹਾ ਵੱਡੀ ਭੈਣ ਜੀ ਦੇ ਮੁੰਡੇ ਦਾ ਵਿਆਹ ਵਾ ਤੇ ਨਾਨਕੀ ਸ਼ੱਕ ਦਾ ਕਿੱਦਾਂ ਕਰਨੀ ਆ, ਕੀ ਕਰਨਾ ਕੀ ਕਰਨਾ ਵਾ?
ਅੱਛਾ, ਠੀਕ ਆ। ਕੋਈ ਨੀ ਦੀਦੀ, ਸਲਾਹ ਕਰ ਲੈਨੇ ਆ, ਭਾਜੀ ਉਹਨਾਂ ਨੂੰ ਬਹਿਣਗੇ ਤੇ ਉਹ ਵੀ ਬਹਿੰਦੇ ਤੇ ਫਿਰ ਇਕੱਠੇ ਸਲਾਹ ਕਰਕੇ ਨਾ ਫਿਰ ਨਾਨਕੀ ਛੱਕ ਵੱਲੋਂ ਸੋਚ ਲੈਨੇ ਆ।
ਹਾਂ,
ਕਿਹਦਾ ਫੋਨ ਆਇਆ ਸੀ?
ਦੁਪਹਿਰੇ ਜਦੋਂ ਮੈਂ ਰੋਟੀ ਖਾ ਕੇ ਹਟੀ ਸੀ ਨਾ, ਉਦੋਂ ਆਇਆ ਸੀ ਫੋਨ ਤੇ ਫਿਰ ਤੂੰ ਲੇਟੀ ਸੀ।
ਅੱਛਾ।
ਮੈਂ ਕਿਹਾ ਚੱਲ ਕੀ ਕੁਛ ਆਖਣਾ ਵਾ ਵੀ ਪਈ ਆ ਘੜੀ ਤੇ ਚੱਲ ਪੈ ਜੇ, ਤੇ ਮੈਂ ਤਾਂ ਫਿਰ ਤੈਨੂੰ ਉਦੋਂ ਆਖਿਆ ਹੀ ਨੀਗਾ, ਹੈਨਾ?
ਚਲੋ ਕੋਈ ਨੀ ਦੀਦੀ। ਚਲੋ ਠੀਕ ਆ, ਫਿਰ ਉਹ ਕਰ ਲੈਨੇ ਸਾਰੇ ਜਣੇ ਇਕੱਠੇ ਬਹਿ ਕੇ ਸਲਾਹ।
ਉਹ ਤੇ ਟੂਮ ਟਾਮ ਦਾ ਸੁਣਾਉਂਦੀ ਸੀ, ਟੂਮ ਸੁਣਾਉਂਦੀ ਸੀ ਵੀ ਨਾਲ ਟੂਮ ਲੈ ਕੇ ਆਇਓ ਜ਼ਰੂਰ।
ਹੈਂ? ਚਲੋ ਕੋਈ ਨੀ, ਦੇਖ ਲੈਨੇ ਆ ਹਨਾ, ਭਾਜੀ ਵੀ ਬਹਿ ਜਾਣਗੇ ਤੇ ਵੀ ਮੈਨੇ ਫਿਰ ਤੁਹਾਨੂੰ
ਹਾਂ ਹਾਂ ਹਾਂ,
ਉਹਨੂੰ ਵੀ
ਇਕੱਠੇ
ਆਹੋ, ਤੇ ਨੂੰਹ ਨੂੰ ਆਂਦੀ ਸੀ ਪਾਉਣੀ ਟੂੰਬ।
ਅੱਛਾ।
ਤੇ ਮੁੰਡੇ ਨੂੰ ਵੀ ਚਾਹੀਦਾ ਖਾਰੇ ਤੇ।
ਆਹੋ, ਮੁੰਡੇ ਨੂੰ ਵੀ ਚਾਹੀਦੀ ਆ।
ਹੈਨਾ?
ਆਹੋ, ਤੇ ਕੱਪੜੇ ਲੀੜਾ ਵੀ ਸਾਰਿਆਂ ਦਾ ਚਾਹੀਦਾ।
ਤੇ ਫਿਰ ਮੈਂ ਕਿਹਾ ਚੱਲ ਕੁਲਵਿੰਦਰ ਵੀ ਆ ਜਾਊਗਾ ਤੇ ਦੋਵੇਂ ਭਰਾ ਬੈਠੇ ਹੋਣਗੇ, ਤੇ ਮੈਂ ਕਿਹਾ ਮੈਂ ਤੈਨੂੰ ਤਾਂ ਦੱਸਿਆ, ਮੈਂ ਕਿਹਾ ਵੀ ਕਿੱਦਾਂ ਕਰਨੀ ਆ।
ਆਹ ਭਾਜੀ ਤੁਸੀਂ ਸਲਾਹ ਕਰ ਲਿਓ। ਨਹੀਂ, ਤੁਸੀਂ ਵੱਡੇ ਹੋ, ਚੱਲ ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਾਂਗੇ।
ਉਹ ਤੇ ਚੱਲ ਠੀਕ ਹੈ ਵੱਡੇ, ਪਰ ਆਪਾਂ ਸਲਾਹ ਨਾਲ ਹੀ ਚੱਲਣਾ, ਕੀ ਕਰਨਾ ਕੀ ਨਹੀਂ ਕਰਨਾ।
ਚਲੋ ਠੀਕ ਆ।
ਹਾਂ, ਮੈਂ ਤੇ ਆਖਿਆ ਵੀ ਭਾਈ ਆ ਜਾਈਂ ਇੱਕ ਦਿਨ ਕੱਢ ਕੇ ਟਾਈਮ।
ਹਾਂਜੀ ਹਾਂਜੀ।
ਤੇ ਜਿਹੜਾ ਕੋਈ ਲੀੜਾ ਕੱਪੜਾ ਬਣਾਉਣਾ ਬਣਾ ਬਣੂ ਲਿਓ। ਹੈ ਕਿ ਨਹੀਂ? ਆਪਾਂ ਫੇਰ ਮੁੜ ਕੇ ਆਖੇਂਗੀ ਆਹ ਨਹੀਂ ਚੰਗਾ, ਆਹ ਚੰਗਾ ਵਾ।
ਕੋਈ ਨਹੀਂ, ਆ ਜਾਂਦੇ ਆ ਨਾ ਤੇ ਫਿਰ ਇਕੱਠੇ ਬਹਿ ਕੇ ਨਾ ਗੱਲ ਕਰਦੇ ਆ।
ਠੀਕ ਆ।
ਆਹੋ, ਇਹ ਵੀ ਨਿਆਣੇ ਵੀ ਮੂੰਹ ਹੱਥ ਧੋ ਧੂ ਲੈਣਾ ਨਾ, ਰੋਟੀ ਰੂਟੀ ਖਾਣੀ ਵੀ ਨਹੀਂ, ਤੇ ਮੈਂ ਤੜਕਾ ਲਾ ਲਾਂ ਤੇ ਤੁਸੀਂ ਫਿਰ ਲਾ ਕੇ ਹੈ।
ਅੱਜ ਅੱਗੇ ਹੀ ਹਫੜੇ ਗਰਮੀ ਦੇ।
ਅੱਗੇ ਮੈਂ ਕਹਿੰਦੇ ਸਾਨੂੰ ਗਰਮੀ ਦੇ ਵਿੱਚ ਲੱਗੇ। ਚਲੋ ਕੋਈ ਨਹੀਂ, ਫਿਰ ਕਰਦੇ ਆ ਸਲਾਹ ਹੈ।
ਹਾਂ।
ਚਲੋ ਠੀਕ ਆ।
ਠੀਕ ਹੈ, ਚੱਲ ਲਾ ਲਾ ਤੜਕਾ ਫਿਰ ਹੈ।
ਠੀਕ ਠੀਕ।
ਗਰਮੀ ਬਹੁਤ ਆ ਤੇ ਹੈ ਵੀ ਐਤਵਾਰ ਆ। ਤੇ ਅੱਜ ਤਾਂ ਛੁੱਟੀ ਕਰੋ ਤੁਸੀਂ, ਅੱਜ ਕੀ ਕਰਨਾ ਜਾ ਕੇ?
ਠੀਕ ਆ ਜੀ। ਹੈ ਹੀ ਥੋੜਾ ਬਹੁਤਾ ਜਿਹਾ ਹੈਗਾ ਸੀ ਮਾੜਾ ਗੇੜਾ ਗੂੜਾ ਮਾਰਨ ਨੂੰ, ਤਾਂ ਮੈਂ ਕਿਹਾ ਜਾ ਕੇ ਨਹੀਂ ਤੇ।
ਉਹ ਕੋਈ ਨਾ ਕੋਈ ਆਪਣਾ ਅਸੂਲ ਰੱਖੋ, ਐਤਵਾਰ ਕਿਤੇ ਆਉਣ ਜਾਣ ਹੋ ਗਿਆ, ਬਾਕੀ ਦਿਨ ਤਾਂ ਕੰਮੇ ਹੀ ਲੱਗੇ ਰਹਿਣਾ।
ਇਹ ਤਾਂ ਹੈ ਹੀ ਆ, ਉਦਾਂ ਠੀਕ ਆ ਗੱਲ ਤੁਹਾਡੀ।
ਬਾਕੀ ਕੰਮ ਵੇਖ ਕੇ ਨਾ ਬਹੁਤ ਰੂਹ ਖੁਸ਼ ਹੋਈ ਵੀ ਯਾਰ ਬਹੁਤ ਵਧੀਆ ਕੰਮ ਕੀਤਾ ਸ਼ੁਰੂ।
ਹਾਂਜੀ।
ਤੇ ਚੱਲ ਮੁੰਡੇ ਵੀ ਹੁਣ ਕਰਨਗੇ ਨਾਲ।
ਠੀਕ ਹੈ।
ਵੇਖੋ ਕੀ ਕਰਦੇ ਆ।
ਇਸੇ ਕਰਕੇ ਤੇ ਕੱਲ ਗੇੜੀ ਕਢਾਈ ਇਹਨਾਂ ਦੀ ਨਾਲ ਖੜ ਕੇ।
ਵੇਖੋ ਕੀ ਕਰਦੇ ਆ। ਹਾਂਜੀ।
ਗੱਲਾਂ ਬਾਤਾਂ ਚੱਲਣ ਡੀਆਂ?
ਗੱਲਾਂ ਬਾਤਾਂ ਆਪਣੀਆਂ ਹੀ ਘਰੇਲੂ ਕੰਮਕਾਰ ਦੀਆਂ ਹੀ ਚੱਲਣ ਡੀਆਂ, ਹੋਰ ਗੱਲਾਂ ਕਾਹਦੀਆਂ ਚੱਲਣੀਆਂ ਸਾਡੀਆਂ।
ਅੱਛਾ।
ਹਾਂਜੀ।
ਤੇ ਮੈਂ ਨਾ ਗੱਲ ਕਰਨੀ ਸੀ ਇੱਕ ਤੁਹਾਡੇ ਨਾਲ, ਮੈਂ ਚੱਲ ਹੁਣ ਦੋਵੇਂ ਭਰਾ ਬੈਠੇ ਹੋ ਤੇ ਗੱਲ ਕਰਾਂ।
ਕਰੋ ਗੱਲ, ਕੀ ਕਰਨੀ ਆ?
ਗੱਲ ਕੀ ਕਰਨੀ ਵੀ ਕੱਲ ਭੈਣ ਜੀ ਦਾ ਫੋਨ ਆਇਆ ਸੀ।
ਅੱਛਾ।
ਫੋਨ ਤੁਹਾਨੂੰ ਕਰਦੀ ਸੀ, ਨਾ ਤੁਸੀਂ ਚੁੱਕਿਆ ਨਾ ਇਹਨੇ ਕੁਲਵਿੰਦਰ ਨੇ ਚੁੱਕਿਆ।
ਭਾਈ ਮੈਨੂੰ ਤਾਂ ਪਤਾ ਨਹੀਂ ਲੱਗਾ।
ਅੱਛਾ।
ਬਾਅਦ ਚ ਮੈਂ ਵੇਖਿਆ ਸੀ, ਫਿਰ ਮੇਰਾ ਟਾਈਮ ਨਹੀਂ ਲੱਗਾ, ਮੈਂ ਫੋਨ ਤਾਂ ਨਹੀਂ ਕੀਤਾ।
ਅੱਛਾ।
ਕੀ ਗੱਲ ਹੋਈ ਆ?
ਮੇਰੇ ਨਾਲ ਗੱਲ ਹੋਈ ਸੀ ਮਾੜੀ।
ਅੱਛਾ।
ਰਾਜੀ ਬਾਜੀ ਮੈਂ ਪੁੱਛਿਆ ਉਦਾਂ, ਤੇ ਮੇਰੇ ਕੋਲ ਫਿਰ ਤੁਹਾਨੂੰ ਪਤਾ ਪਾਰਟੀ ਵਾਲੇ ਬੈਠੇ ਹੋਏ ਸੀ।
ਅੱਛਾ।
ਤੇ ਫਿਰ ਮੈਂ ਕਿਹਾ ਤੁਸੀਂ ਰਾਜੀ ਬਾਜੀ ਗੱਲ ਕਰਕੇ, ਮੈਂ ਕਿਹਾ ਘਰੇ ਫੋਨ ਲਾ ਲਓ, ਫਿਰ ਇਹਨਾਂ ਨਾਲ ਗੱਲ ਹੋਈ ਆ ਬਾਕੀ।
ਆਹੋ ਭੈਣ।
ਜਿਹੜੀ ਹੋਈ ਆ ਗੱਲ।
ਕੀ ਗੱਲ ਹੋਈ ਆ?
ਵਿਆਹ ਵੱਲੋਂ ਕਹਿ ਰਹੇ ਸੀ, ਦੀਦੀ ਦਾ ਫੋਨ ਆਇਆ ਸੀ।
ਅੱਛਾ।
ਤੇ ਹੁਣ ਤੁਸੀਂ ਸਲਾਹ ਕਰ, ਦੀਦੀ ਦੱਸਦੀ ਤੁਹਾਨੂੰ, ਤੇ ਸਲਾਹ ਕਰ ਲਓ। ਦੱਸੋ ਦੀਦੀ।
ਕੀ ਸਲਾਹ ਕਰਨੀ ਆ? ਕੋਈ ਪਤਾ ਲੱਗੇ ਕੀ ਲੈਣ ਦੇਣ ਕਰਨਾ ਆਪਾਂ।
ਆ ਦੀਦੀ ਦੱਸਣ ਲੱਗੇ ਤੁਹਾਨੂੰ, ਉਹਨਾਂ ਨਾਲ ਗੱਲ ਹੋਈ ਸੀ, ਮੇਰੀ ਨਹੀਂ ਹੋਈ।
ਉਹ ਆਂਦੇ ਸੀ ਵਿਆਹ ਦੇਤਾ ਮੁੰਡੇ ਦਾ।
ਅੱਛਾ, ਕਦੋਂ ਦਾ?
ਤੇ ਅੱਸੂ ਦੇ ਨਰਾਤਿਆਂ ਦਾ।
ਓ ਵਾਹ, ਅਜੇ ਤਾਂ ਫਿਰ 2-2.5 ਮਹੀਨੇ ਹੈਗਾ ਟਾਈਮ, ਐਡੀ ਟੈਨਸ਼ਨ ਕਰਨ ਦੀ ਕੋਈ ਲੋੜ ਨਹੀਂ।
ਉਹ 2-2.5 ਮਹੀਨੇ ਤੁਹਾਡੇ ਵਾਸਤੇ ਨਾ ਗਿਣਤੀ ਦੇ ਦਿਨ ਐਵੇਂ ਲੰਘ ਜਾਂਦੇ ਆ।
ਹਾਂ।
ਸਮਝੇ?
ਤੇ ਹੋਰ ਕਹਿ ਕੀ ਰਹੇ ਆ ਉਹ ਹੁਣ?
ਉਹ ਤੇ ਬੜਾ ਕੁਝ ਕਹਿੰਦੇ ਆ।
ਹਾਂ।
ਮੈਂ ਤਾਂ ਹੀ ਆਖਿਆ, ਮੈਂ ਕਿਹਾ ਭਾਈ ਤੇਰੇ ਭਰਾ ਆਉਣਗੇ ਤੇ ਘਰ ਬਹਿਣਗੇ, ਕੋਈ ਸਲਾਹ ਕਰਾਂਗੇ।
ਹਾਂ।
ਮੈਂ ਤੇ ਰਾਜ ਨੂੰ ਵੀ ਦੱਸਿਆ ਤੇ ਆਂਦੀ ਵੀ ਭਾਈ ਜਿੰਨਾ ਚਿਰ ਹੁਣ ਉਹਨਾਂ ਨਾਲ ਸਲਾਹ ਨਹੀਂ ਆਪਾਂ ਕਰਦੇ, ਆਪਾਂ ਕੀ ਕਹੀਏ। ਉਹ ਤੇ ਕਹਿੰਦੀ ਵੀ ਸਾਰਿਆਂ ਦਾ ਲੀੜਾ ਕੱਪੜਾ ਵੀ ਚਾਹੀਦਾ।
ਅੱਛਾ।
ਠੀਕ ਹੈ ਨਾ, ਜੋ ਦਰਾਣਾ ਜਠਾਣਾ ਨਨਾਣਾ ਨਨੂਨਾਂ ਦੇ ਸਾਰਿਆਂ ਦੇ ਚਾਹੀਦੇ ਆ। ਤੇ ਮੁੰਡੇ ਨੂੰ ਵੀ ਖਾਰੇ ਤਾਰ ਛਾਪ ਚਾਹੀਦਾ ਕੋਈ ਟੂਬ।
ਠੀਕ ਹੈ।
ਵਹੁਟੀ ਨੂੰ ਵੀ ਕਹਿੰਦੇ
ਤੇ ਨੂੰਹ ਮੇਰੀ ਦਾ ਵੀ ਆਂਦੀ ਸੈੱਟ ਲੈ ਕੇ ਆਇਓ।
ਉਹ ਚਲੋ ਫੇਰ ਵੀ ਕੋਈ ਗੱਲ ਨਹੀਂ, ਅੱਗੇ ਅਸੀਂ ਵਿਆਹ ਮੁੰਡੇ ਦਾ ਕੀਤਾ ਸੀ ਤੇ ਕੋਈ ਮਾੜਾ ਕਰਕੇ ਆਏ ਸਾਂ?
ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਤੈਨੂੰ ਕਹਿਣ ਦੀ ਲੋੜ ਹੀ ਨਹੀਂ ਆ।
ਤੁਸੀਂ ਸਾਨੂੰ ਦੱਸੋ ਕਿਹੜੀ ਚੀਜ਼ ਚਾਹੀਦੀ ਆ, ਉਹੀ ਬਣ ਜਾਏਗੀ।
ਚਲੋ ਠੀਕ ਹੈ ਫਿਰ।
ਆਹੋ ਆਪਾਂ ਜਾ ਕੇ ਤੇ ਕੋਈ ਨਹੀਂ, ਜੋ ਚੀਜ਼ ਤੁਸੀਂ ਕਹੋਗੇ ਤੇ ਆਪਾਂ ਜਿਹੜੇ ਤੁਹਾਡੇ ਲਿਆਉਣ ਵਾਲੀ ਚੀਜ਼ ਹੈ ਤੁਸੀਂ ਲਿਆਓ, ਜਿਹੜੇ ਪੈਸੇ ਧੇਲੇ ਦੀ ਜਿੰਨੀ ਲੋੜ ਆ ਸਾਨੂੰ ਦੱਸੋ।
ਤੇ ਹੁਣ ਸਲਾਹ ਹਾਂ, ਕੋਈ
ਚੀਜ਼ ਵਾਸਤੇ ਜਿਹੜੀ ਬਣਾਉਣੀ ਆ ਹੁਣੇ ਬਣਨੇ ਦੇ ਦਿਓ।
ਹਾਂਜੀ।
ਮੈਂ ਤੇ ਉਹਨੂੰ ਆਖਿਆ ਸੀ ਕੁਲਵਿੰਦਰ, ਮੈਂ ਕਿਹਾ ਤੂੰ ਆ ਜੀਂ ਇੱਕ ਦਿਨ ਕੱਢ ਕੇ ਟਾਈਮ, ਹੈਨਾ?
ਆਹੋ।
ਤੇ ਜੋ ਲੀੜਾ ਕੱਪੜਾ ਬਣਾਉਣਾ ਆਪਣੀ ਮਰਜ਼ੀ ਦਾ ਬਣਾ ਲਈਂ, ਆਪਣੀ ਨੂੰਹ ਦਾ ਵੀ ਬਣਾ ਲਈਂ, ਆਪਣੇ ਵੀ ਬਣਾ ਲਈਂ। ਕੱਲ੍ਹ ਨੂੰ ਆਖੀਂ ਨਾ ਆਹ ਨਹੀਂ ਚੰਗੇ, ਆਹ ਚੰਗੇ ਆ।
ਆਹੋ।
ਤੇ ਸਾਡੇ ਨਾਲ ਆ ਚੱਲ ਪਈਂ।
ਬੁਲਾ ਲਓ।
ਮੈਂ ਇੱਕ ਗੱਲ ਕਹਿੰਦਾ।
ਹਾਂਜੀ।
ਯਾਰਾ ਸੋਹਣੇ ਕੱਪੜੇ ਬਣਾ ਕੇ ਦਿਓ।
ਠੀਕ ਹੈ ਭਾਜੀ।
ਚੌਂ ਭੈਣ ਭਰਾਵਾਂ ਦੇ ਵਿੱਚ ਬਹਿਣਾ ਜਾ ਕੇ।
ਠੀਕ ਹੈ ਭਾਜੀ, ਠੀਕ ਹੈ।
ਉਹ ਤੇ ਗੱਲ ਠੀਕ ਹੈ, ਤਾਂ ਹੀ ਆਖਿਆ ਮੈਂ ਕਿਹਾ ਆਪ
ਆਹੋ।
ਤਾਂ ਹੀ ਫਿਰ ਤੁਹਾਨੂੰ ਪੁੱਛ ਲੈਣਾ ਹੁਣ, ਕੋਈ ਨਹੀਂ।
ਹੀ ਆ ਜਾਇਓ।
ਠੀਕ ਆ।
ਫਿਰ ਮੈਂ ਤੇ ਦੀਦੀ ਜਾਵਾਂਗੇ ਤੇ ਲੈ ਆਵਾਂਗੇ।
ਜੇ ਟੂਮਾਂ ਵੀ ਜਿਹੜੀਆਂ ਬਣਾਉਣੀਆਂ, ਥੋੜ੍ਹੀਆਂ ਭਾਰੀਆਂ ਬਣਾਇਓ, ਨਗ ਨਾ ਪੂਰਾ ਕਰਿਓ।
ਉਹ ਤੇ ਦੋਵੇਂ ਭਰਾ ਨਾਲ ਜਾਇਓ, ਜੋ ਬਣਾਉਣਾ ਉੱਥੇ ਬਣਾ ਲਿਓ।
ਆਹ ਕੋਈ ਨਹੀਂ।
ਗੱਲ ਖਤਮ ਆ।
ਕੋਈ ਨਹੀਂ, ਚੱਲ ਜਾਂਗੇ ਆਪਾਂ।
ਆਪਾਂ ਜਾ ਉਹਨਾਂ ਨੂੰ ਹੀ ਫੋਨ ਕਰਕੇ ਬੁਲਾ ਲਿਓ ਨਾ ਜਿੱਦਣ ਬੁਲਾਉਣਾ।
ਹਾਂ।
ਠੀਕ ਹੈ।
ਆਪਣੇ ਵੱਲੋਂ ਕੰਮ ਪੱਕਾ ਰੱਖੋ ਤੁਸੀਂ।
ਉਹ ਤਾਂ ਹੀ ਤੇ ਮੈਂ ਕਿਹਾ ਆਪਾਂ ਸਲਾਹ ਕਰਕੇ ਨਾ ਫਿਰ ਤੈਨੂੰ ਮੈਂ ਫੋਨ ਮਾਰੂੰਗੀ ਤੇ ਫਿਰ ਤੂੰ ਮੈਂ ਕਿਹਾ ਉਸ ਹਿਸਾਬ ਨਾਲ ਆ ਜੀਂ, ਫਿਰ ਕਰ ਲਾਂਗੇ ਜਿੱਦਾਂ ਵੀ ਹੋਊਗਾ।
ਠੀਕ ਆ।
ਹਾਂਜੀ, ਫਿਰ ਚੱਲਾਂਗੇ ਜੀ ਮੈਂ ਤੇ ਦੀਦੀ।
ਲਓ ਕਰ ਤਿਆਰੀ ਤੇ ਕਰੀਏ ਫਿਰ, ਕਰਨੀ ਪੈਣੀ ਹੈ ਤਿਆਰੀ ਹੁਣ ਜਿਹੜਾ ਕੰਮ ਚਾਲੂ ਹੋ ਗਿਆ।
ਅਜੇ ਤਾਂ ਅਸੀਂ ਆਪਣੇ ਮੁੰਡਿਆਂ ਨੂੰ ਨੀ ਕਿਹਾ, ਇਹਨਾਂ ਵੀ ਆਪਣੀਆਂ ਤਿਆਰੀਆਂ ਕਰਨੀਆਂ, ਟਾਈਮ ਖਿੱਚਣਾ।
ਕੋਈ ਗੱਲ ਹੀ ਨਹੀਂ, ਜਿੰਨਾ ਮਰਜ਼ੀ ਟਾਈਮ ਖਿੱਚਣ।
ਹਾਂ।
ਹਾਂ।
ਬਾਕੀ ਚਲੋ ਕਰਦੇ ਆ ਫਿਰ, ਹੈ ਨਾ, ਆਪਣੀ ਵੀ ਤਿਆਰੀ ਤਿਊਰੀ ਕਰੋ।
ਹੋਰ ਠੀਕ ਠਾਕ? ਯਾਰ ਫੋਨ ਫੂਨ ਤਾਂ ਕਰ ਲਿਆ ਕਰ, ਮੰਨਿਆ ਤੂੰ ਬਿਜੀ ਆ। ਰਾਤੀ ਤੈਨੂੰ ਫੋਨ ਕਰੋ ਤੂੰ ਕਹਿੰਦੀ ਆ ਮੈਂ ਥੱਕੀ ਆਈ ਆ, ਸਵੇਰੇ ਤੈਨੂੰ ਫੋਨ ਕਰੋ ਤੂੰ ਕਹਿੰਦੀ ਮੈਂ ਕੱਲ੍ਹ ਚੱਲੀ ਆ, ਫਿਰ ਕੰਮ ਤੇ ਜਾਣਾ ਆ। ਇੱਦਾਂ ਥੋੜ੍ਹੀ ਹੁੰਦਾ ਵਾ।
ਛਬੀਲਾਂ ਪੀਂਦੀ ਉੱਥੇ।
ਬੰਦਾ ਇੱਕ ਅੱਧੀ ਵਾਰੀ ਫੋਨ ਕਰ ਲੈਂਦਾ ਦਿਹਾੜੀ ਦੇ ਵਿੱਚ। ਹਾਂ ਯਾਰ ਮੈਨੂੰ ਨਹੀਂ ਕੁਛ ਸਮਝ ਆ ਰਿਹਾ ਮੈਂ ਕੀ ਕਰਾਂ ਕੀ ਨਾ ਕਰਾਂ।
ਸਾਨੂੰ ਦੱਸਿਆ ਵੀ ਫੋਨ ਆਉਂਦਾ ਜਾਂਦਾ ਕੋਈ ਗੱਲਬਾਤ।
ਆਪ ਹੀ ਗੱਲਬਾਤ।
ਨਹੀਂ, ਸਾਡੀ ਤਾਂ ਗੱਲ ਜ਼ਰੂਰੀ ਕਰਾਉਣੀ ਚਾਹੀਦੀ ਆ ਨਾ, ਕਦੀ ਕਦੀ ਕਰਾ ਦੇਵੇ ਗੱਲ।
ਨਹੀਂ, ਮੇਰੇ ਨਾਲ ਤੇ ਗੱਲ ਕਰਾ ਦਿੰਦਾ ਵਾ, ਪਰ ਤੁਹਾਡੀ ਹੋਈ ਨਹੀਂ ਉਹਨੂੰ ਕਿਹਾ ਆਵਾਜ਼ ਮਾਰ।
ਤੂੰ ਕਿਹੜੀ ਕਦੀ ਕਿਸੇ ਨੂੰ ਦੱਸਿਆ ਵੀ ਗੱਲ ਕਰ ਲਾ, ਆਪੇ ਹੀ ਗੱਲਾਂ ਟਾਈਮ ਬੀਤ ਜਾਂਦਾ ਵਾ।
ਤਾਂ ਫਿਰ ਉਹ ਕਹਿੰਦੀ ਮੈਂ ਕੰਮ ਤੇ ਚੱਲੀ
ਚੱਲ ਏਦਾਂ ਹੀ ਚੱਲਦਾ ਰਹਿਣਾ। ਤੂੰ ਮਨਜੀਤ ਨੂੰ ਆਵਾਜ਼ ਮਾਰ।
ਹਾਂ।
ਮਨਜੀਤ।
ਹਾਂਜੀ।
ਇੱਧਰ ਆ ਪੁੱਤ।
ਚਲੋ ਠੀਕ ਆ।
ਮੈਂ ਹੁਣ ਉਧਰੋਂ ਕੱਟ ਕੇ ਫੋਨ ਫੇਰ ਆਇਆ। ਇਹ ਨਹੀਂ ਵੀ ਮੈਂ ਗੱਲ ਕਰਦੀ ਚੱਲ ਜਾ, ਇਹੀ ਗੱਲ ਹੈ ਇਹਦੀ।
ਹਾਂ।
ਹਾਂਜੀ ਮੰਮੀ।
ਕਦੀ ਗੱਲਬਾਤ ਕਰਾ ਦਿਆ ਕਰ, ਸਾਰੇ ਆਂਦੇ ਹਨ।
ਗੱਲ ਨਹੀਂ।
ਆਉਂਦਾ ਹੀ ਆ, ਕਹਿੰਦੇ ਘਰੇ ਫੋਨ ਆਉਂਦਾ ਹੀ, ਕਰਦੀ ਆ ਘਰੇ ਫੋਨ।
ਹਾਂ।
ਇੱਧਰ ਹੀ ਹੁੰਦਾ ਰਾਜ ਨਾਲ ਹੀ ਜਿਹੜੀ ਗੱਲ।
ਤੇ ਚੱਲ ਚੱਲ ਮੈਂ ਕਹਿ ਦੂੰਗਾ, ਕੋਈ ਗੱਲ ਨਹੀਂ।
ਕੋਈ ਨਹੀਂ।
ਕੋਈ ਨਹੀਂ, ਮੈਂ ਕਹਿ ਦੂੰਗਾ, ਕਰਾ ਦੂਗੀ ਫੋਨ।
ਸਾਡੇ ਨਾਲ ਤੇ ਕਦੇ ਗੱਲ ਨਹੀਂ ਕਰਾਈ।
ਚੱਲ ਕਰਾ ਦਾਂਗੇ, ਕੋਈ ਗੱਲ ਨਹੀਂ।
ਚਲ ਠੀਕ ਆ।
ਕੀ ਕਹਿੰਦੀ, ਕੰਮ ਕੁਮ ਮਿਲਿਆ ਕਿ ਨਹੀਂ?
ਕੰਮ ਹਾਂ, ਦੂਜੀ ਜਗ੍ਹਾ ਲੱਗੀ ਹੋਈ ਹੈ ਹੁਣ। ਪਹਿਲਾਂ ਕਾਲਜ ਜਾਂਦੀ, ਕਾਲਜ ਜਾਣ ਕਰਕੇ ਕੰਮ ਛੁੱਟ ਗਿਆ ਸੀਗਾ।
ਅੱਛਾ।
ਹੁਣ ਨਵੀਂ ਜਗ੍ਹਾ ਲੱਗੇ ਕੰਮ ਤੇ।
ਤੇ ਤੇਰਾ ਕੀ ਸੋਚਿਆ, ਅਜੇ ਤੱਕ ਕੋਈ ਸੋਚਿਆ ਕਿ ਨਹੀਂ?
ਕੋਈ ਨਹੀਂ, ਸੋਚ ਲੂ, ਹਾਲੇ ਤੱਕ ਹੁਣ ਤਾਂ ਗਈ 6 ਮਹੀਨੇ ਹੋਏ ਹਾਲੇ।
ਹੂੰ।
ਨਾਲੇ ਇਹਨੂੰ ਦੱਸਿਆ ਮਨਜੀਤ ਨੂੰ ਵਿਆਹ ਵੱਲੋਂ?
ਵਿਆਹ ਆ ਗਿਆ ਤੇਰੀ ਭੂਆ ਦੇ ਮੁੰਡੇ ਦਾ।
ਚੱਲ ਵਧੀਆ ਵਾ, ਆ ਗਿਆ ਵਾ ਤੇ।
ਹਾਂ, ਚੱਲ।
ਕਰੋ ਤਿਆਰੀਆਂ ਤਿਉਰੀਆਂ ਫਿਰ।
ਤਿਆਰੀਆਂ।
ਤਿਆਰੀਆਂ ਤੇ ਕਰ ਲੈਂਦੇ ਆ, ਕੋਈ ਤੁਹਾਡੀ ਵੀ ਸੁਰ ਸਲਾਹ ਦੀ ਲੋੜ ਆ ਸਾਨੂੰ।
ਸਾਡੀ ਵੱਡੇ ਜਦੋਂ ਬੈਠੇ, ਸਾਡੀ ਸਲਾਹ ਦੀ ਕੀ ਲੋੜ ਆਈ?
ਇਹਨਾਂ ਨੇ ਆਪਣੀਆਂ ਕਰ ਲੈ ਸਲਾਹਾਂ।
ਉਹ ਚਲੋ ਠੀਕ ਆ, ਫੇਰ ਵੀ ਦੱਸਣਾ ਵੀ ਆਪਣਾ ਫਰਜ਼ ਆ ਨਾ।
ਤੁਸੀਂ ਤੇ ਕੱਪੜੇ ਕੁੱਪੜੇ ਬਣਾਉਣੇ, ਤੁਹਾਡੇ ਤੇ ਬਥੇਰੇ ਬਣੇ ਆ।
ਲੈ ਕਿਉਂ ਨਹੀਂ ਬਣਾਉਣੇ, ਨਵੇਂ ਕੱਪੜੇ ਲੈਣੇ ਆ।
ਹੁਣ ਤੁਸੀਂ ਦੋਵੇਂ ਭਰਾ ਲੈ ਕੇ ਆਏ ਜੇ।
ਲੈ ਉਹ ਤਾਂ ਸਾਰਿਆਂ ਨੇ ਦੇਖੇ, ਹੁਣ ਨਵੇਂ ਨਹੀਂ ਬਣਾਣੇ? ਉਹ ਤਾਂ ਪੁਰਾਣੇ ਹੋ ਗਏ ਆ।
ਇਹ ਦੋਵੇਂ ਭਰਾ
ਕੋਈ ਗੱਲ ਨਹੀਂ, ਬਣਾ ਲਿਆਇਓ ਤੁਸੀਂ ਆਪਣੀ ਮਰਜ਼ੀ ਤੁਸੀਂ ਤਾਂ ਰੈਡੀਮੇਡ ਹੀ ਲਿਆਉਣੇ ਆ।
ਇਹ ਦੋਵੇਂ ਭਰਾ ਕਹਿੰਦੇ ਸੀ ਨਵੇਂ ਨਵੇਂ
ਆਹੋ, ਅਸੀਂ ਠੀਕ।
ਇਹ ਤਾਂ ਹੈ ਹੀ ਆ।
ਹਾਂ।
ਚਲੋ ਕੋਈ ਨਹੀਂ, ਜਿੱਥੇ ਬਾਕੀਆਂ ਖਰੀਦਣੇ ਤੁਸੀਂ ਵੀ ਆਪਣੀ ਮਰਜ਼ੀ।
ਚਲੋ ਕਰੋ ਤੁਸੀਂ ਆਪਣੀ ਸਲਾਹ, ਕੋਈ ਨਹੀਂ।
ਆਹੋ, ਚਲੋ ਠੀਕ ਆ।
ਇਹ ਕੁੜੀਆਂ ਨੂੰ ਵੱਧ ਕੇ ਆ।
ਹਾਂ।
ਸਮਝੇ ਗੱਲ, ਲੋਕੀ ਕਹਿੰਦੇ ਕੁੜੀਆਂ ਦੀਆਂ ਵਿਆਹ ਬਣਾਉਣੇ ਆ ਬਣਾਉਣੇ ਆ। ਉਹ ਕਹਿੰਦੇ ਅਸੀਂ ਤਾਂ ਪਹਿਲੋਂ ਪਾਏ ਵੇਖੇ। ਹੱਦ ਹੋ ਗਈ ਇਹਨਾਂ ਵਾਲੀ।
ਚੱਲ ਬਣਾ ਲੈਣ ਦੋ, ਕੋਈ ਗੱਲ ਨਹੀਂ।
ਨਹੀਂ ਨਹੀਂ, ਚੱਲ ਬਣਾਉਣਾ, ਅਸੀਂ ਕਿਹੜਾ ਰੋਕਦੇ ਆ।
ਇਹਨਾਂ ਦਾ ਸਦਾ ਹੀ ਵਿਆਹ ਹੁੰਦਾ ਵਾ।
ਚੱਲ ਤੁਸੀਂ ਦੀਦੀ ਬੈਠੋ, ਮੈਂ ਚਾਹ ਚੂਹ ਬਣਾ ਕੇ ਲਿਆਉਣੀ ਭਾਜੀ ਹੁਣਾਂ ਦੀ।
ਠੀਕ ਹੈ।
ਚਲੋ ਚਲੋ, ਬਣਾ ਲਿਓ ਚਾਹ।
ਆ ਪਿੱਛੇ ਰਹੋ, ਪਿੱਛੇ ਕਰਤਾ ਚੱਲ।
ਹੈਲੋ, ਹੋਰ ਤੁਸੀਂ ਦੱਸਿਆ ਨਹੀਂ ਕੱਲ ਕਾਲਜ ਕਿੰਨੇ ਵਜੇ ਜਾਣਾ?
ਇਹ ਮੈਂ ਛੁੱਟੀ ਵਾਲੇ ਦਿਨ ਨਹੀਂ ਟੇਕ ਕੇ ਬਹਿੰਦਾ।
ਆਹੋ।
ਧੁੱਪੇ।
ਅੱਜ ਤਾਂ ਛੁੱਟੀ ਸੀਗੀ। ਠੀਕ ਆ, ਠੀਕ ਆ, ਕਰਦਾ ਕਰਦਾ ਮੈਂ 2 ਮਿੰਟ।
ਕਿੱਥੇ ਕਰਨਾ, ਕਿੱਥੇ ਤੂੰ ਲੱਗਾ ਰਹਿੰਦਾ? ਜਦੋਂ ਤੈਨੂੰ ਛੁੱਟੀ ਹੁੰਦੀ ਤੂੰ ਫੋਨ ਤੇ ਹੀ ਚੰਬੜਿਆ ਰਹਿੰਦਾ।
ਓ ਯਾਰ। ਓ ਯਾਰ ਕੁਛ ਨਹੀਂ, ਬਸ ਦੋਸਤ ਦਾ ਫੋਨ ਆਇਆ।
ਦੋਸਤ ਦੂਤ ਦਾ ਤਾਂ ਲੱਗਦਾ, ਧੁੱਪੇ ਦੋਸਤਾਂ ਨਾਲ ਕੌਣ ਗੱਲਾਂ ਕਰਦੇ?
ਇੰਨਾ ਵਧੀਆ ਮੌਸਮ ਆ, ਦੇਖੋ ਕੋਠੇ ਤੇ। ਹੋਰ ਕਿੱਧਰ ਤੁਸੀਂ ਧੁੱਪੇ ਕਿੱਧਰ ਆ ਗਏ ਤੁਸੀਂ?
ਬਸ ਵਧੀਆ।
ਮੈਂ ਤਾਂ ਹੁਣੇ ਫੋਨ ਆਇਆ ਸੀ, ਨੈਟਵਰਕ ਨਹੀਂ ਆ ਰਿਹਾ ਸੀ ਯਾਰ, ਮੈਂ ਕਿਹਾ ਅੱਛਾ।
ਧੁੱਪੇ ਮੈਂ ਤੈਨੂੰ ਥੱਲੇ ਲੱਭਦਾ ਸੀਗਾ। ਮੈਂ ਥੱਲੇ ਲੱਭਣ ਡਿਆ ਸੀ ਤੈਨੂੰ। ਭੂਆ ਦਾ ਮੁੰਡੇ ਦਾ ਵਿਆਹ ਆ ਗਿਆ ਫਿਰ।
ਅੱਛਾ, ਵੱਡੀ ਭੂਆ ਦੇ ਮੁੰਡੇ ਦਾ?
ਆਹ।
ਉਹ ਹੁਣ ਤਾਂ ਉਹਨਾਂ ਨੇ ਕੀਤਾ ਵੱਡੇ ਦਾ।
ਉਹ ਛੋਟੇ ਦਾ ਵੀ ਉਹਨਾਂ ਨੇ ਧਰਤਾ ਵਿਆਹ, ਥੱਲੇ ਮੈਨੂੰ ਬੁਲਾਇਆ ਸੀ।
ਠੀਕ ਹੈ, ਠੀਕ ਹੈ।
ਹਾਂ, ਚਾਚੇ ਹੁਣੀ ਬੈਠੇ ਸੀ ਉੱਥੇ, ਮੰਮੀ ਹੁਣੀ।
ਠੀਕ ਹੈ।
ਕਹਿੰਦੇ ਵਿਆਹ ਵਾ, ਕਹਿੰਦੇ ਕੱਪੜੇ, ਮੈਂ ਕੱਪੜੇ ਨਵੇਂ ਲਵਾਂਗੇ ਹਨਾ। ਬਣਦੇ।
ਕੱਪੜੇ ਤੁਹਾਨੂੰ ਪਤਾ ਅੱਗੇ ਸਾਰੇ ਸਾਰੇ ਤਾਂ ਪਾ ਕੇ ਕਾਲਜ ਪਾ ਪਾ ਖਰਾਬ ਹੋ ਗਏ, ਹੁਣ ਤਾਂ ਨਵੇਂ ਵੀ
ਮੈਂ ਕਿਹਾ ਨਾਲੇ ਅਗਲਿਆਂ ਨੇ ਕਹਿਣਾ ਇਹੀ ਕੱਪੜੇ ਪਾ ਪਾ ਕੇ ਆਈ ਜਾਂਦੇ ਹਨਾ।
ਉਹੀ ਤਾਂ ਗੱਲ ਆ। ਉਹ ਐਤਕੀ ਨਾ ਉਹ ਅਲੀ ਵਾਲਿਆਂ ਦੇ ਨਵਾਂ ਉੱਥੇ ਖੁੱਲਿਆ ਸ਼ੋਰੂਮ, ਬਹੁਤ ਵਧੀਆ ਕੁੜਤੇ ਪਜਾਮੇ।
ਪਵੇਲੀਅਨ ਦੇ ਉੱਤੇ ਜਿਹੜਾ ਖੁੱਲਿਆ?
ਹਾਂ, ਉਹੀ ਵਾਲਾ ਕੋਟ ਪੈਂਟ ਬਹੁਤ ਵਧੀਆ ਸੀਂਦੇ ਫਿਟਿੰਗ ਦੇ। ਉੱਥੇ ਚੱਲਦੇ ਆ ਆਪਾਂ ਐਤਕੀ।
ਚੱਲ ਵਧੀਆ, ਉੱਥੇ ਹੀ ਚੱਲਾਂਗੇ ਹਨਾ।
ਹਾਂ।
ਹੋਰ ਉਹ ਉੱਥੋਂ ਨਹੀਂ ਲੈਣੇ ਕੱਪੜੇ ਪਹਿਲੇ ਵਾਲੀ ਜਗ੍ਹਾ ਤੋਂ।
ਉਹ ਯਾਰ ਪਤਾ ਕੀ, ਨਾਲੇ ਖਰਾਬ ਹੋ ਗਏ ਸਾਰੇ।
ਪੈਂਟਾਂ ਵੀ 3-3 4-4 ਹਜ਼ਾਰ ਦੀਆਂ ਦਿੰਦਾ ਵਾ, ਕਿਸੇ ਕੰਮ ਦੀਆਂ ਪੈਂਟਾਂ ਨਹੀਂ ਹੁੰਦੀਆਂ ਉਹਦੀਆਂ ਹਨਾ।
ਉਹ ਨਾਮ ਹੀ ਰਹਿ ਗਿਆ ਹੁਣ ਨਾ, ਉਹ ਖਰਾਬ ਹੋ ਗਿਆ ਸ਼ੋਰੂਮ ਆ ਵੀ, ਅਸੀਂ ਨਾਲ ਨਾਂ ਤੇ ਹੀ ਵੇਚੀ ਜਾਂਦੇ ਪਏ ਆ।
ਹਾਂ।
ਦੂਜੇ ਬੰਦੇ ਕੋਲ ਲੈਣੇ ਆ, ਨਾਲੇ ਪੈਸੇ ਦੇਣੇ ਆ, ਆਪਾਂ ਕਿਹੜਾ ਫ੍ਰੀ ਲੈਣੀ ਆ ਉਹਦੇ ਕੋਲ।
ਆਪਾਂ ਫ੍ਰੀ ਲੈਣੀਆਂ।
ਆਹੋ। ਪਹਿਲਾਂ ਉਹਦੇ ਕੋਲ ਲਵਾਂਗੇ, ਨਾਲੇ ਉਹਨਾਂ ਕੋਲ ਦਰਜੀ ਵਧੀਆ ਆਏ ਹੋਏ ਆ, ਫਿਟਿੰਗ ਬਹੁਤ ਵਧੀਆ ਸੀਂਦੇ।
ਸਹੀ ਗੱਲ ਆ, ਆ ਬਾਸਕਟਾਂ ਬੂਸਕਟਾਂ ਸਵਾ ਲਾਂਗੇ ਨਾਲ
ਪਿਛਲੀ ਵਾਰ ਦੇਖਿਆ ਤੁਸੀਂ ਉਹਦੇ ਕੋਟ ਉੱਥੇ ਵਿਆਹ ਦੇ ਵਿੱਚ ਹੀ ਖਰਾਬ ਹੋ ਗਿਆ ਸਾਰਾ।
ਪੈਂਟਾਂ ਪੂੰਟਾਂ ਲੈ ਲਾਂਗੇ, ਇਧਰੋਂ ਟੀ-ਸ਼ਰਟਾਂ ਟੂ ਸ਼ਰਟਾਂ ਲੈ ਲਾਂਗੇ ਹਨਾ।
ਆਹੋ, ਵਿਆਹ ਵਾਸਤੇ ਦੇਖਾਂਗੇ ਕਿ ਕਿੱਦਾਂ, ਬਾਕੀ ਤਾਂ ਵਧੀਆ ਕਰਨਗੇ ਵਿਆਹ ਉਹ।
ਆਹੋ, ਕਹਿੰਦੇ ਤਾਂ ਹੈ ਵਧੀਆ ਕਰਨਾ। ਉਹ ਮੈਂ ਸੁਣਿਆ ਸੀ ਮਾੜਾ ਜਿਹਾ ਬਗਾਰ ਪਾਈ ਜਾਂਦੇ ਸੀਗੇ ਘਰਦਿਆਂ ਨੂੰ ਵੀ ਆਹ ਲੈ ਕੇ ਆ ਜਿਓ, ਸੋਨਾ ਬਣਾ ਲਿਆ, ਫਲਾਣ ਲਿਆ। ਮੈਂ ਕਿਹਾ ਚੱਲ ਉਹ ਜਾਣਨ, ਘਰ ਦੇ ਜਾਣਨ ਹਨਾ, ਆਪਾਂ ਕੀ ਲੈਣਾ।
ਆਪਾਂ ਕਹਿੰਦੇ ਨਹੀਂ, ਤੁਹਾਨੂੰ ਪਤਾ ਆਪਾਂ ਨੂੰ ਇਹਨਾਂ ਬਾਰੇ ਪਤਾ ਹੀ ਨਹੀਂ। ਪਹਿਲਾਂ ਵੀ ਆਪਾਂ ਗਏ ਆ, ਪਹਿਲਾਂ ਕਿਹੜਾ ਮਾੜਾ ਸੀਗਾ, ਪਹਿਲਾਂ ਵੀ ਵਧੀਆ, ਤੁਹਾਡੇ ਸਾਹਮਣੇ ਕਿੰਨਾ ਖਰਚਾ ਕਰਕੇ ਗਏ।
ਚੱਲ ਚਲੋ ਆ ਜਾ ਥੱਲੇ ਚੱਲੀਏ ਆਪਾਂ।
ਚੱਲ ਕੋਈ ਗੱਲ ਨਹੀਂ,
ਹੈਨਾ?
ਹੋਰ ਚਾਹ ਪਾਣੀ ਪੀ ਲਿਆ ਤੁਸੀਂ?
ਚਾਹ ਪੀ ਲਿਆ। ਜਾਣਾ ਸੀ ਯਾਰ ਮਾੜਾ ਜਿਹਾ ਵਾਲ ਕਟਾਉਣ, ਚੱਲੇਗਾ ਮੇਰੇ ਨਾਲ?
ਚੱਲ ਪੈਨੇ, ਚੱਲ ਪੈਨੇ।
ਹੈਨਾ?
ਤੁਸੀਂ ਵੀ ਯਾਰ ਵਾਲ ਕਟਾਏ, ਮੈਨੂੰ ਉਹਦੀ ਪੱਗ ਬਣਾਈ ਪਈ ਆ।
ਤੂੰ ਸਹੀ ਯਾਰ।
ਪੱਗ ਬੰਨ੍ਹਿਆ ਕਰੋ।
ਨਾ ਯਾਰ, ਮੈਂ ਬਹੁਤ ਔਖਾ ਮੇਰਾ ਤਾਂ।
ਠੀਕ ਆ, ਚਲੋ ਕੋਈ ਗੱਲ ਨਹੀਂ। ਪਾਪਾ ਜੀ ਬੈਠੇ ਆ, ਬੁਲਟ ਦੀ ਸਰਵਿਸ ਵਾਸਤੇ ਗੱਲ ਕਰ ਲਈਏ। ਹਾਂਜੀ ਪਾਪਾ ਜੀ, ਬੈਠੇ ਸੀਗੇ?
ਬੈਠੇ ਆ ਕਰਨ, ਤੂੰ ਵੀ ਬੈਠ ਜਾ।
ਹਾਂਜੀ।
ਦੱਸੋ।
ਉਹ ਮੈਂ ਕਿਹਾ ਬੁਲਟ ਦੀ ਸਰਵਿਸ ਕਰਾਉਣੀ ਸੀਗੀ ਤੇ ਪੈਸੇ ਚਾਹੀਦੇ ਸੀ ਯਾਰ ਥੋੜ੍ਹੇ ਜਿਹੇ।
ਚਲੋ ਪੈਸੇ ਤਾਂ ਦੇ ਦਿੰਦੇ ਆਂ, ਪਰ ਤੂੰ ਐਕਟਿਵਾ ਲੈ ਜਾਇਆ ਕਰ, ਤੈਨੂੰ ਕੀ ਇਤਰਾਜ਼ ਆ?
ਤੁਹਾਨੂੰ ਪਤਾ ਪਾਪਾ ਜੀ, ਹੁਣ ਐਕਟਿਵਾ ਤੇ ਜਾਂਦਾ ਚੰਗਾ ਲੱਗਦਾ? ਤੁਹਾਨੂੰ ਪਤਾ ਐਕਟਿਵਾ ਤੇ ਘਰੇ ਵੀ ਲੋੜ ਹੁੰਦੀ ਆ। ਮੈਂ ਤਾਂ ਨਹੀਂ ਲੈ ਕੇ ਜਾਂਦਾ ਐਕਟਿਵਾ। ਤੁਸੀਂ ਬੁਲਟ ਦੀ ਮੈਨੂੰ ਸਰਵਿਸ ਕਰਾ ਕੇ ਦਿਓ, ਮੈਂ ਬੁਲਟ ਤੇ ਸਗੋਂ ਵਧੀਆ, ਹੁਣ ਤੁਹਾਨੂੰ ਪਤਾ ਮੈਂ ਬੁਲਟ ਹੀ ਚਲਾਉਂਦਾ।
ਜੇ ਤੂੰ ਨਹੀਂ ਐਕਟਿਵਾ ਖੜਨੀ ਤਾਂ ਮੈਂ ਤੈਨੂੰ ਸਰਵਿਸ ਕਰਾ ਦਿੰਦਾ ਆ।
ਉਹੀ ਮੈਂ ਕਹਿ ਰਿਹਾ, ਤੁਸੀਂ ਸਰਵਿਸ ਕਰਾ ਦਿਓ ਮੈਨੂੰ ਮੋਟਰਸਾਈਕਲ ਦੀ।
ਤੇ ਤੂੰ ਇਸ ਤਰ੍ਹਾਂ ਕਰ ਵੀ ਮੋਟਰਸਾਈਕਲ ਲੈ ਜਾ।
ਹਾਂ, ਮੈਂ
ਉੱਥੋਂ ਮੈਨੂੰ ਫੋਨ ਕਰ ਦੀਂ ਵੀ ਇੰਨੇ ਪੈਸੇ ਲੱਗ ਗਏ ਆ, ਮੈਂ ਤੈਨੂੰ ਪੈਸੇ ਭੇਜ ਦਾਂਗਾ। ਜੇ ਤੂੰ ਪਹਿਲਾਂ ਲੈ ਕੇ ਜਾਣੇ ਆ ਤੇ ਪਹਿਲਾਂ ਲੈ ਜਾ।
ਨਹੀਂ, ਨਹੀਂ, ਮੈਂ ਦੇਖ ਲੈਂਦਾ ਨਾ ਸਰਵਿਸ ਕਰਾ ਕੇ ਕਿੰਨੇ ਕੁ ਪੈਸੇ ਬਣਦੇ ਆ। ਤੁਹਾਨੂੰ ਪਤਾ ਬੁਲਟ ਦੀ ਸਰਵਿਸ ਕਿਹੜਾ ਸਸਤੀ ਹੋਣੀ ਹੈ। ਕੋਈ ਨਹੀਂ, ਮੈਂ ਕਰਾ ਕੇ ਤੁਹਾਨੂੰ ਫੋਨ ਕਰ ਦੂੰਗਾ।
ਹਾਂ।
ਤੇ ਯਾਰ ਤੁਸੀਂ ਮੇਰੇ ਵਾਲੇ ਨੰਬਰ ਤੇ ਪਾ ਦਿਓ, ਫਿਰ ਮੈਂ ਉਹਨੂੰ ਨਾਲ ਹੀ ਪਵਾ ਦੂੰਗਾ।
ਮੈਂ ਕਿਹਾ ਉਸੇ ਵੇਲੇ ਹੀ ਪਾ ਦੂੰਗਾ ਮੈਂ, ਕੋਈ
ਉਹ ਅੱਜ ਮੇਰੀ ਛੁੱਟੀ ਹੈ, ਤੁਹਾਨੂੰ ਪਤਾ ਮੈਂ ਅੱਜ ਕਰਾ ਲੈਣੀ, ਲਾਸਟ ਸਮੈਸਟਰ ਦੇ ਪੇਪਰ ਚੱਲਦੇ।
ਤੂੰ ਅੱਜ ਹੀ ਕਰਾ ਲਾ।
ਠੀਕ ਹੈ।
ਕੋਈ ਗੱਲ ਹੀ ਨਹੀਂ।
ਆਹੋ, ਫਿਰ ਪੇਪਰ ਚੱਲਦੇ ਪਏ ਹੁਣ ਲਾਸਟ ਸਮੈਸਟਰ ਦੇ ਨਾ, ਹੁਣ ਖਤਮ ਹੋ ਗਏ, ਉਸ ਤੋਂ ਬਾਅਦ ਤਾਂ ਘਰੇ ਹੀ ਰਹਿਣਾ।
ਗੱਲ ਨਿਬੇੜ ਬਸ।
ਹੋਰ ਕੀ।
ਹੋਰ।
ਠੀਕ ਹੈ, ਕੋਈ ਗੱਲ ਨਹੀਂ, ਫਿਰ ਮੈਂ ਕਰਕੇ ਨਾ ਫੋਨ ਤੁਹਾਨੂੰ ਦੱਸ ਦੂੰਗਾ ਨਾਲ ਹੀ ਫਿਰ।
ਠੀਕ ਆ।
ਠੀਕ।
ਮੇਰੀ ਗੱਲ ਸੁਣੋ।
ਹਾਂਜੀ।
ਫੋਨ ਤੇ ਜ਼ਰੂਰ ਆਇਆ ਹੈ ਨਾ?
ਅੱਛਾ।
ਤੇ ਗੱਲਾਂ ਬਾਤਾਂ ਵੀ ਆਪਾਂ ਕਰ ਲਈਆਂ, ਸਲਾਹਾਂ ਵੀ ਕਰ ਲਈਆਂ।
ਠੀਕ ਹੈ।
ਹੈ ਨਾ? ਤੇ ਮੈਂ ਲੰਮੇ ਪਈ ਸੀ ਦੁਪਹਿਰੇ ਤੇ ਮੇਰੇ ਮਨ 'ਚ ਨਾ ਇੱਕ ਵਿਚਾਰ ਜਿਹੀ ਆਈ।
ਕੀ ਵਿਚਾਰ ਆ ਗਈ ਤੇਰੇ ਮਨ 'ਚ?
ਮੇਰੇ ਮਨ 'ਚ ਵਿਚਾਰ ਇਹ ਆਈ ਵੀ ਹੁਣ ਆਪ ਤੇ ਭੈਣ ਜੀ ਆਂਹਦੀ ਆ ਵੀ ਇੰਜ ਕਰਿਓ, ਆਹ ਕਰਿਓ, ਆਹ ਕਰਿਓ।
ਭਾਈ, ਉਹਦਾ ਹੱਕ ਬਣਦਾ, ਕਹਵੇ ਵੀ ਕਿਉਂ ਨਾ?
ਹੱਕ ਤੇ ਜ਼ਰੂਰੀ ਬਣਦਾ ਉਹਨਾਂ ਦਾ, ਇਹ ਨਹੀਂ ਗੱਲ ਵੀ ਨਹੀਂ ਬਣਦਾ, ਮੈਂ ਕਦੋਂ ਆਹਨੀ ਨਹੀਂ ਬਣਦਾ, ਹੈ ਨਾ? ਪਰ ਵੇਖੋ, ਵੱਡੇ ਮੁੰਡੇ ਦੇ ਵਿਆਹ ਤੇ ਕਿੰਨਾ ਆਪਾਂ ਖਰਚਾ ਕਰਕੇ ਆਏ।
ਕੀਤਾ ਸੀਗਾ।
ਠੀਕ ਹੈ?
ਹਾਂ।
ਖਰਚਾ ਕਰਕੇ ਆਏ, ਸਭ ਕੁਝ ਕਰਕੇ ਆਏ, ਕੋਈ ਗੱਲੋਂ ਪਿੱਛੇ ਨਹੀਂ ਹਟੇ, ਪਰ ਉਹਨਾਂ ਨੇ ਸਾਨੂੰ ਮੰਨਿਆ ਕੁਛ?
ਕੀ ਸਾਨੂੰ ਮੰਨਦੇ, ਦੱਸ ਤਾਂ ਯਾਰਾ ਤੂੰ।
ਹੁਣ ਕੁੜਮਾਂ ਨੇ ਵੀ ਇਹਨਾਂ ਦੀਆਂ ਸਾਰਿਆਂ ਦੀਆਂ ਮਨ ਮਨੌਤੀਆਂ ਕੀਤੀਆਂ।
ਕੀਤੀਆਂ ਸੀ।
ਉਦਣ ਮਾਮੇ ਵਾਰੀ ਕਿੱਥੇ ਸੀ ਇਹ?
ਆਹੋ, ਇਹ ਗੱਲ ਮੈਨੂੰ ਚੇਤਾ ਆ ਗਈ ਆ।
ਉਦਣ ਨਹੀਂ ਪਤਾ ਵੀ ਮਾਮਾ ਵੱਡਾ ਵਾ।
ਆਹੋ,
ਤੇ ਕੋਈ ਗੱਲਬਾਤ ਆ ਕੋਈ, ਉਹਨੂੰ ਇਹ ਗੱਲ ਦਾ ਧਿਆਨ ਨਹੀਂ। ਘਰੋਂ ਉਹਨੇ ਕਿਹੜਾ ਚੱਜ ਨਾਲ ਮੇਰੇ ਮੁੰਡਿਆਂ ਦੋਵਾਂ ਨੂੰ ਅਣਸੀਤੇ ਸੂਟ ਦੇ ਦਿੱਤੇ।
ਅੱਛਾ।
ਠੀਕ ਹੈ?
ਹਾਂ।
ਕੀ ਗੱਲ, ਤੁਹਾਡੇ ਬੱਚੇ ਬੱਚੇ ਆ ਤੇ ਸਾਡੇ ਬੱਚੇ ਬੱਚੇ ਨਹੀਂ ਗੇ?
ਨਹੀਂ, ਇਹ ਤੇ ਉਹਨਾਂ ਨੂੰ ਸਮਝਣਾ ਚਾਹੀਦਾ ਸੀ ਨਾ।
ਤੇ
ਇਹ ਵੀ ਸੁੱਖ ਨਾਲ ਸਿਆਣੇ ਨੇ ਹੁਣ।
ਤੁਸੀਂ ਤੇ ਗੁੱਸਾ ਕਰਦੇ ਵੀ ਮੇਰੀਆਂ ਭੈਣਾਂ ਨੂੰ ਏਦਾਂ ਨਾ ਕਹਿ, ਕਹਿਣਾ ਪੈਂਦਾ ਆ। ਬੱਚੇ ਸਾਨੂੰ ਗੱਲਾਂ ਕਰਦੇ ਆ। ਮੈਨੂੰ ਰਜਵਿੰਦਰ ਨੇ ਦੱਸਿਆ ਸੀ।
ਅੱਛਾ।
ਕਹਿੰਦੀ ਮਨਜੀਤ ਏਦਾਂ ਆਣ ਕੇ ਬੋਲਣ ਡਿਆ ਸੀ।
ਠੀਕ ਆ।
ਵੀ ਤੁਸੀਂ ਤੇ ਬੜੀਆਂ ਭੱਜ ਭੱਜ ਕੇ ਆਹ ਕਰ ਲਓ, ਉਹ ਕਰ ਲਓ, ਸਾਡੇ ਵਾਰੀ ਕਿੱਥੇ ਗਏ ਹੁੰਦੇ ਆ ਉਹ।
ਗੱਲ ਤੇ ਤੇਰੀ ਬਿਲਕੁਲ ਠੀਕ ਆ।
ਹੈਂ? ਤੇ ਗੁੱਸਾ ਤੇ ਫੇਰ ਆਉਂਦਾ ਈ ਆ।
ਪਰ ਹੁਣ ਕਰੀਏ ਕੀ, ਇਹ ਵੀ ਦੱਸ ਨਾ ਨਾਲ।
ਕਰੀਏ ਕੀ, ਐਰਕਾ ਤੇ ਤੁਸੀਂ ਗੁੱਸਾ ਨਾ ਕਰਿਓ। ਅੱਛਾ। ਐਰਕਾ ਮੈਂ ਉਹਨੂੰ ਸੁਣਾ ਦੇਣਾ ਵੀ ਭਾਈ ਮਾਮਿਆਂ ਦੀਆਂ ਮਨੌਤੀਆਂ ਵੀ ਹੋਣੀਆਂ ਚਾਹੀਦੀਆਂ ਨੇ, ਜੇ ਤੂੰ ਖਰਚਾ ਕਰਦੀ। ਤੇ ਦੂਜੇ ਨੰਬਰ ਤੇ ਆਪਾਂ ਖਰਚਾ ਹਿਸਾਬ ਨਾਲ ਕਰਨਾ ਵਾ। ਨਾਨਕੀ ਛੱਕ ਫੁੱਲ ਇੱਕੋ ਵਾਰੀ ਹੁੰਦੀ ਆ। ਛੋਟੀ ਦੇ ਵੀ ਕਿੰਨਾ ਕਰਕੇ ਆਏ ਹਾਂ, ਉਹਨਾਂ ਵੀ ਕੋਈ ਸਾਡਾ ਨਹੀਂ ਰੱਖਿਆ ਮਾਣ ਤਾਣ।
ਇਸ ਗੱਲੋਂ ਨਾ ਫਿਕਰ ਕਰ ਤੂੰ, ਕੋਈ ਗੱਲ ਨਹੀਂ, 10-20 ਹਜ਼ਾਰ ਲੱਗਦਾ ਵੱਧ ਤਾਂ ਲੱਗਣ ਦੇ। ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਸੋਚੀ ਦੀਆਂ ਹੁੰਦੀਆਂ।
ਉਹ ਨਹੀਂ ਗੱਲ ਹੁੰਦੀ ਜੀ ਸਰਦਾਰ ਜੀ, ਏਦਾਂ ਨਹੀਂ ਹੁੰਦਾ। ਸਾਰਿਆਂ ਨੂੰ ਸ਼ੌਂਕ ਹੁੰਦੇ ਆਪੋ ਆਪਣੇ, ਠੀਕ ਹੈ ਨਾ? ਸਾਨੂੰ ਵੀ ਸ਼ੌਂਕ, ਸਾਡੇ ਵੀ ਬੱਚਿਆਂ ਨੂੰ ਸ਼ੌਂਕ ਵੀ ਅਸੀਂ ਭੂਆ ਦੇ ਘਰ ਗਏ ਆਂ।
ਮੈਨੂੰ ਪਤਾ ਆ।
ਠੀਕ ਹੈ।
ਤੇਰਾ ਗੁੱਸਾ ਵੀ ਜਾਇਜ਼ ਆ ਵੀ ਉਹਨਾਂ ਮੈਨੂੰ ਕੰਬਲ ਦੇ ਕੇ ਤੋਰਿਆ ਸੀ।
ਹਾਂ।
ਮੈਨੂੰ ਪਤਾ ਸਾਰੀ ਗੱਲ ਦਾ, ਪਰ ਚੱਲ ਛੱਡਿਆ ਕਰ।
ਤੇ ਜੇ ਅਕਲ ਹੁੰਦੀ, ਛੱਡਿਆ ਨਹੀਂ ਕਰ।
ਵੱਧ ਤੋਂ ਵੱਧ ਕਰਕੇ ਆਵਾਂਗੇ ਯਾਰ ਨਾ।
ਆਪਣੇ ਤੇ ਕੰਬਲ ਵੀ ਏਡੇ ਵਧੀਆ ਏ, ਉਹ ਸਾਡੇ ਤੋਂ ਖੇਸੀਆਂ ਜਿਹੀਆਂ ਆਈਆਂ। ਇੰਨਾ ਨਹੀਂ ਕਰ ਸਕਦੀ ਵੀ ਮੈਂ ਘਰੋਂ ਵਟਾ ਦਾਂ।
ਭਲੀਏ ਲੋਕੇ, ਆਪਾਂ ਤੇ ਲੈਣ ਦੇਣ ਦੇ ਕੋਈ ਭੁੱਖੇ ਨਹੀਂ ਗੇ।
ਪਰ ਮੈਂ ਮੈਂ ਤੇ ਰਜਵਿੰਦਰ ਨਾਲ ਸਲਾਹ ਕੀਤੀ ਵੀ ਅਸੀਂ ਐਰਕਾ ਹਿਸਾਬ ਨਾਲ ਚੱਲਣਾ ਭਾਈ।
ਨਾ ਕੋਈ ਲੋੜ ਆ।
ਤੁਸੀਂ ਚਾਹੇ ਮੰਨੋ ਗੁੱਸਾ, ਚਾਹੇ ਮੰਨੋ ਰਾਜੀ, ਨਾਨਕੀ ਛੱਕ ਇੱਕ ਇੱਕ ਵਾਰੀ ਹੁੰਦੀ ਹੈ।
ਨਾ ਵੀ, ਮੇਰੇ ਨਾਲ ਕਿਸੇ ਕਿਸਮ ਦਾ ਝਗੜਾ ਨਹੀਂ ਘਰ 'ਚ ਹੋਣਾ ਚਾਹੀਦਾ।
ਅਸੀਂ ਘਰ ਦਾ ਵੀ ਸੋਚਣਾ, 70-75 ਹਜ਼ਾਰ ਨੂੰ ਸੋਨਾ ਆ, ਸਮਝਿਆ ਗੱਲ?
ਮੈਨੂੰ ਸਾਰਾ ਹੀ ਪਤਾ ਆ।
ਹਾਂ, ਤੇ ਅਸੀਂ ਹੁਣ ਕੱਲ੍ਹ ਨੂੰ ਆਪਣੇ ਮੁੰਡੇ ਦਾ ਵੀ ਕਰਨਾ, ਠੀਕ ਹੈ? ਉਹਦਾ ਨਹੀਂ ਕੁਛ ਸੋਚਣਾ, ਅਸੀਂ ਕਰਨ ਦਾ ਕੁਛ ਨਹੀਂ ਸੋਚਣਾ।
ਮੈਂ ਰੱਖੇ ਆ ਥੋੜ੍ਹੇ ਜਿਹੇ ਪੈਸੇ।
ਉਹ ਥੋੜ੍ਹੇ ਜਿਹੇ ਪੈਸੇ ਨਾਲ ਨਹੀਂ ਸਰਨਾ।
ਕੋਈ ਫਿਕਰ ਨਾ ਕਰ ਤੂੰ।
ਹਾਂ, ਹੁਣ ਭੂਆ ਸੀ, ਸਾਨੂੰ ਤੇ ਆਂਹਦੀਆਂ ਸੈੱਟ ਪਾਓ। ਮਨਜੀਤ ਵਾਰੀ ਇਹਨਾਂ ਕੀ ਕੀਤਾ ਸੀ ਤੇ ਕਰਨ ਵਾਰੀ ਇਹਨਾਂ ਕੀ ਕਰ ਦੇਣਾ?
ਫੇਰ ਹੁਣ ਕੀ ਕਰਾਂ ਮੈਂ?
ਕਰਨਾ ਕੀ ਆ, ਤੁਸੀਂ ਕੁਲਵਿੰਦਰ ਨਾਲ ਸਲਾਹ ਕਰ ਲਿਓ ਭਾਈ, ਏਦਾਂ ਆਂਦੇ ਸੀ ਘਰ। ਮੈਂ ਤੇ ਰਜਵਿੰਦਰ ਨਾਲ ਸਲਾਹ ਕਰ ਲਈ ਵੀ ਅਸੀਂ ਤੇ ਆਪਣੇ ਹਿਸਾਬ ਨਾਲ ਚੱਲਣਾ, ਅਸੀਂ ਤੁਹਾਡੇ ਹਿਸਾਬ ਨਾਲ ਐਰਕਾ ਨਹੀਂ ਚੱਲਣਾ।
ਠੀਕ ਹੈ, ਕੋਈ ਨਹੀਂ, ਮੈਂ ਕੁਲਵਿੰਦਰ ਨੂੰ ਵੀ ਬੁਲਾ ਲੈਨਾ ਆਂ।
ਹਾਂ।
ਜੋ ਹੋਊਗਾ ਦੇਖੀ ਜਾਊਗੀ ਫਿਰ।
ਠੀਕ ਹੈ, ਇਹਨਾਂ ਦੇ ਘਰ ਨੇ, ਸਾਡਾ ਵੀ ਘਰ ਆ। ਅਸੀਂ ਕਿਹੜੇ ਵੀ ਸਾਰੀ ਦਿਹਾੜੀ ਧੁੱਪੇ ਸੜ ਜਾਂਦਾ ਉਹ। ਤੁਸੀਂ ਤੇ ਹੁਣ ਆਰਾਮ ਨਾਲ ਦਫ਼ਤਰੇ ਬਹਿ ਗਏ, ਘਰ ਬਹਿ ਗਏ, ਸਾਰੀ ਦਿਹਾੜੀ ਕਦੀ ਉਹਦੀ ਗੱਡੀ ਐ ਨੂੰ ਘੁੰਮ ਗਈ, ਕਦੀ। ਅਜੇ ਬੱਚੇ ਕਿਹੜੇ ਸਾਡੇ ਕੰਮ ਕਰਨ ਡਏ ਨੇ ਕੱਲੇ ਦੇ,
ਨਰਿੰਦਰ ਕੌਰੇ, ਕਦੀ ਤੂੰ ਇਹ ਸੋਚਿਆ ਆ ਵੀ ਮੈਂ ਵੀ ਉਹ ਭਾਈ ਸਾਹਿਬ ਦੇ ਨਾਲ ਹੀ ਆ? ਐਡੀ ਗੱਲ ਨਹੀਂ ਕੋਈ ਹੈਗੀ।
ਉਹ ਤੇ ਗੱਲ
ਕੋਈ ਮੇਰਾ ਵੱਖਰਾ ਵਿਹਾਰ ਨਹੀਂ ਚੱਲਦਾ।
ਉਹ ਤੇ ਮੈਨੂੰ ਵੀ
ਬਿਲਕੁਲ ਉਹਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਆ।
ਉਹ ਤੇ ਸਾਨੂੰ ਪਤਾ ਹੀ ਆ, ਇਹ ਤੇ ਨਹੀਂ ਗਾ ਵੀ ਅਸੀਂ ਆਂਹਦੇ ਵੀ ਨਹੀਂ, ਪਰ ਅਸੀਂ ਆਪਣੇ ਬੱਚਿਆਂ ਦਾ ਵੀ ਕੁਛ ਸੋਚਣਾ।
ਚਲੋ ਫਿਰ ਜਿਸ ਤਰ੍ਹਾਂ ਤੂੰ ਕਹਿੰਦੀ ਐ ਭਾਈ, ਓਦਾਂ ਹੀ ਕਰ ਲੈਂਦੇ
ਇਹ ਨਹੀਂ ਆ ਵੀ ਤੁਸੀਂ ਹੁਣ ਕਮਾਈ ਕਰਦੇ ਤੇ ਅਸੀਂ ਹੁਣ ਸਾਰਾ ਕੁਛ ਇਹਨਾਂ ਨੂੰ ਹੀ ਕਰੀਏ। ਹੁਣ ਵਹੁਟੀ ਨੂੰ ਭੇਜਿਆ, ਕਿੰਨੇ ਪੈਸੇ ਲੱਗੇ ਸਾਡੇ, ਪਹਿਲਾਂ ਵਿਆਹ ਕੀਤਾ, ਵਹੁਟੀ ਨੂੰ ਭੇਜਿਆ। ਹੁਣ ਮਨਜੀਤ ਆਂਹਦਾ ਮੈਂ ਜਾਣਾ, ਮੁੰਡੇ ਨਿੱਕੇ ਦਾ ਵਿਆਹ ਕਰਨਾ, ਉਹਨੇ ਅਜੇ ਕੋਈ ਆਪਣੀ ਕੋਈ ਨੌਕਰੀ ਦਾ ਸੋਚਦਾ, ਕੀ ਕਰਦਾ, ਅਜੇ ਸਾਨੂੰ ਨਹੀਂ ਪਤਾ ਉਹਨੇ ਕੀ ਕਰਨਾ।
ਗੱਲ ਨੂੰ ਤੇ ਛੱਡ ਦੇ ਹੁਣ।
ਛੱਡ ਤਾ।
ਇੰਜ ਕੰਮ ਕਰਦੇ ਆਪਾਂ ਵੀ ਹਿਸਾਬ ਦਾ ਹੀ ਕਰ ਲੈਂਦੇ ਆਂ।
ਤੈਨੂੰ ਕਹਿ ਤਾ ਕੁਲਵਿੰਦਰ ਸਿੰਘ ਨੂੰ ਬਹਾ ਕੇ ਕੋਲ, ਕਰ ਲੈਂਦੇ ਆ ਗੱਲ ਬਾਤ, ਚੱਲ ਜਿਸ ਤਰ੍ਹਾਂ ਉਹ ਕਹਿੰਦਾ
ਕੁਲਵਿੰਦਰ ਨੇ ਨਹੀਂ ਮੰਨਣਾ, ਮੈਨੂੰ ਪਤਾ ਆ, ਪਰ ਅਸੀਂ ਘਰ 'ਚ ਝਗੜਾ ਨਾ ਕਰਿਓ। ਅਸੀਂ ਐਰਕਾ ਦਰਾਣੀ ਆਪਾਂ ਦੋਵਾਂ ਭੈਣਾਂ ਨੇ ਚੱਲਣਾ ਆਪਣੀ ਮਰਜ਼ੀ ਦੇ ਨਾਲ, ਗੱਲ ਖਤਮ ਹੈ।
ਯਾਰ ਫੇਰ ਉਹਨਾਂ ਕਹਿ ਦੇਣਾ ਵੀ ਵੱਡੇ ਨੂੰ ਪੁੱਛ ਲਓ, ਵੱਡੇ ਨੂੰ ਪੁੱਛ ਲਓ। ਕੁਲਵਿੰਦਰ ਦਾ ਤੇ ਤੈਨੂੰ ਪਤਾ, ਉਹਨੇ ਤਾਂ ਗੱਲ ਹੀ ਨਹੀਂ ਕਰਨੀ ਕੋਈ।
ਉਹ ਵੀ ਆ ਗਿਆ, ਉਹ ਨਹਾ ਨੂਹ ਕੇ ਪਾ ਲਏ ਕੱਪੜੇ, ਮੈਂ ਭੇਜ ਦਿੰਨੀ ਉਹਨੂੰ।
ਕੋਈ ਗੱਲ ਨਹੀਂ, ਭੇਜ ਦੇ ਤੂੰ।
ਤੁਸੀਂ ਆਪਣੀਆਂ ਮਾਰਦੇ
ਰਹਿੰਦੇ। ਠੀਕ ਹੈ, ਕੋਈ ਨਹੀਂ।
ਕੁਲਵਿੰਦਰ।
ਹਾਂਜੀ, ਹਾਂਜੀ।
ਭਾਜੀ ਤੇਰੇ ਬੁਲਾਉਣ ਡਏ ਤੈਨੂੰ, ਹੈਂ? ਹਾਂ। ਕੀ ਕਰਦੀ ਰਜਿੰਦਰ?
ਦੁੱਧ ਨੂੰ ਉਬਾਲਾ ਦਵਾ ਰਹੀ ਜੀ।
ਦੁੱਧ ਨੂੰ ਉਬਾਲਾ ਦਵਾ ਰਹੀ। ਮੈਂ ਤੇ ਕਹਿ ਤਾ ਤੇਰੇ ਭਾਜੀ ਨੂੰ, ਜਿੱਦਾਂ ਤੇਰੇ ਨਾਲ ਗੱਲ ਹੋਈ ਸੀ।
ਹਾਂਜੀ, ਕੀ?
ਮੈਂ ਕਿਹਾ ਅਸੀਂ ਆਪਣੇ ਹਿਸਾਬ ਨਾਲ ਹੀ ਚੱਲਣਾ, ਅਸੀਂ ਨਹੀਂ ਇੰਨਾ ਕਰਨਾ ਕੁਰਨਾ।
ਜਿੱਦਾਂ ਦੀਦੀ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਲਓ।
ਆਹੋ।
ਹਾਂ, ਉਹ ਤੁਹਾਨੂੰ ਪਤਾ ਹੁਣ ਮਹਿੰਗਾਈ ਵੀ ਇੰਨੀ ਆ।
ਫੇਰ, ਹੈ ਨਾ, ਐਵੇਂ ਥੋੜ੍ਹੀ ਆਪਾਂ ਕਰੀ ਜਾਵਾਂਗੇ ਇੰਨਾ ਖਰਚਾ ਖੁਰਚਾ। ਉਹ ਤੇ ਮੰਨਦੇ ਨਹੀਂ ਗੇ।
ਅੱਛਾ।
ਮੈਂ ਕਿਹਾ ਕੁਲਵਿੰਦਰ ਨੂੰ ਘੱਲਾ ਤਾ, ਮੈਂ ਕਿਹਾ ਭਾਈ ਕਰ ਲਓ ਗੱਲਬਾਤ, ਮੈਂ ਕਿਹਾ ਅਸੀਂ ਆਪ ਤੇ ਕਰਦੀਆਂ ਨਹੀਂ, ਮੈਂ ਕਿਹਾ ਖਰਚਾ।
ਹਾਂ।
ਹੈ ਨਾ? ਹੁਣ ਮਨਜੀਤ ਦੇ ਵਿਆਹ ਤੇ ਕਿੰਨਾ ਕੁ ਕਿਤੇ ਕਰ ਗਈਆਂ ਸੀ।
ਆਹੋ, ਚੱਲ।
ਭੂਆ ਦਾ ਵੀ ਤੇ ਹੱਕ ਬਣਦਾ ਹੀ ਸੀ।
ਆਹੋ, ਚੱਲ ਠੀਕ ਆ।
ਹੈ ਨਾ?
ਆਹੋ, ਜਿੱਦਾਂ ਚੰਗਾ ਲੱਗਦਾ ਦੀਦੀ, ਓਦਾਂ ਹੀ ਕਰ ਲਓ।
ਮੈਂ ਕਿਹਾ ਅਸੀਂ ਕੱਲ੍ਹ ਨੂੰ ਕਰਨ ਦਾ ਵੀ ਕਰਨਾ।
ਹਾਂਜੀ।
ਤੇ ਇਹ ਥੋੜ੍ਹੀ ਵੀ ਅਸੀਂ ਇਹਨਾਂ ਦਾ ਹੀ ਸੋਚੀ ਜਾਵਾਂਗੇ।
ਚਲੋ ਠੀਕ ਆ ਫਿਰ, ਜਿੱਦਾਂ ਮੈਂ ਵੀ ਤੁਹਾਡੇ ਨਾਲ ਹੀ ਆ ਦੀਦੀ।
ਹੋਰ?
ਆਹੋ, ਚੱਲ ਦੇਖ ਲਓ ਫਿਰ ਮਰਜ਼ੀ ਜਿੱਦਾਂ ਤੁਹਾਡੀ।
ਹਾਂਜੀ ਭਾਜੀ, ਬੁਲਾਇਆ, ਕੀ ਗੱਲ ਆ?
ਮੈਂ ਬੁਲਾਉਣਾ ਇਸ ਕਰਕੇ ਸੀ ਤੁਹਾਨੂੰ।
ਹਾਂਜੀ।
ਕਿ ਵਿਆਹ ਸ਼ਾਦੀ ਦੀ ਗੱਲਬਾਤ ਉਹੀ ਅਜੇ ਤੱਕ ਚੱਲਣ ਡਈ ਆ।
ਅੱਛਾ ਜੀ।
ਤੇ ਗੱਲ ਹੁਣ ਇਹ ਆ ਵੀ ਇਹ ਕਹਿਣ ਡਏ ਆ ਵੀ ਭਾਈ ਥੋੜ੍ਹਾ ਖਰਚਾ ਹਿਸਾਬ ਦਾ ਕਰੋ। ਅੱਛਾ। ਤੈਨੂੰ ਇਸ ਕਰਕੇ ਬੁਲਾਇਆ ਵੀ ਤੇਰੀ ਕੀ ਰਾਏ ਆ ਹੁਣ ਦੱਸ।
ਨਹੀਂ, ਉਦਣ ਆਪਾਂ ਬੈਠੇ ਆਂ ਤੇ ਗੱਲਬਾਤ ਹੋਈ ਆ ਸਾਰੀ। ਹੁਣ ਖਰਚੇ ਦਾ ਕੀ ਵਿੱਚ ਪੈ ਗਿਆ ਪ੍ਰੋਬਲਮ?
ਖਰਚੇ ਦਾ ਇਹ ਆ ਵੀ ਉਹਨਾਂ ਕਿਹਾ ਵੀ ਇੱਕ ਸੈੱਟ ਪਾਉਣਾ ਆ।
ਅੱਛਾ ਜੀ।
ਖਾਰੇ ਤੇ ਛਾਪ ਵੀ ਪਾ ਦਿਓ।
ਠੀਕ ਆ ਜੀ।
ਇਹ ਹੁਣ ਕਹਿੰਦੇ ਆ ਵੀ ਖਰਚਾ ਥੋੜ੍ਹਾ ਜਿਹਾ ਘਟਾਓ, ਮਹਿੰਗਾਈ ਬੜੀ ਆ।
ਮਹਿੰਗਾਈ ਤੇ ਹੈ ਆ, ਹੁਣ ਫਿਰ ਤੁਹਾਨੂੰ ਪਤਾ ਹੁਣ ਨੱਕ ਨੂੰ ਤੇ ਲਵਾਉਣਾ ਹੀ ਪੈਂਦਾ। ਹੁਣ ਜੋ ਕਹਿ ਰਹੇ ਉਹ ਕਰਨਾ ਤੇ ਪੈਣਾ ਹੀ ਆ। ਹੁਣ ਇਹ ਪੈਰ ਤੇ ਕਹਿੰਦੇ ਆ ਖਰਚਾ ਘਟਾ ਦਿਓ, ਇਹ ਇਹਨਾਂ ਦੀ ਸਲਾਹ ਕੀ ਆ?
ਇਹ ਗੱਲ ਨੂੰ ਸਮਝਦੀਆਂ ਨਹੀਂ।
ਇਹਨਾਂ ਤੋਂ ਮੈਂ ਵੀ ਗੱਲ ਉੜਦੀ ਉੜਦੀ ਸੁਣੀ ਸੀ ਨਾ।
ਅੱਛਾ।
ਇਹ ਕਹਿੰਦੀਆਂ ਵੀ ਸਾਡੇ ਬੱਚੇ ਵੀ ਜਵਾਨ ਆ, ਹਾਂ। ਸਾਡੇ ਬੱਚਿਆਂ ਨੂੰ ਕੀ ਕਰਦੀਆਂ ਨੇ, ਵੀ ਸਾਡੇ ਬੱਚੇ ਵਧੀਆ ਕੱਪੜੇ ਪਾਉਂਦੇ ਆ।
ਠੀਕ ਆ।
ਕਹਿੰਦੇ ਮੁੜ ਕੇ ਭਾਵੇਂ ਚਲਵੇਂ ਜਿਹੇ ਕੱਪੜੇ ਦੇ ਦਿੰਦੇ ਆ। ਇਹ ਮਾੜੀ ਮਾੜੀ ਗੱਲ ਤੇ ਇਹ ਵੀ ਇਤਰਾਜ਼ ਕਰਦੀਆਂ ਨਾ।
ਕੁਲਵਿੰਦਰ ਸਿਆਂ, ਮੈਂ ਬੜਾ ਸਮਝਾਇਆ, ਬੜਾ ਹੀ ਸਮਝਾਇਆ।
ਹਾਂਜੀ।
ਵੀ ਸਾਨੂੰ ਕੋਈ ਲੈਣ ਦੇਣ ਦੀ ਭੁੱਖ ਨਹੀਂ, ਠੀਕ ਹੈ ਨਾ?
ਹਾਂਜੀ, ਹਾਂਜੀ।
ਮਾਤਾ ਜਦੋਂ ਗੁਜ਼ਰੀ ਸੀ ਨਾ, ਮਾਤਾ ਕਹਿੰਦੀ ਸੀ ਵੀ ਪੁੱਤ, ਆਹ ਧਿਆਨ ਰੱਖਿਓ ਇਹਨਾਂ ਦਾ।
ਠੀਕ ਆ।
ਤੇ ਹੁਣ ਕੀ ਆ, ਸਾਡੇ ਕੋਲ ਘਾਟਾ ਕਿਸੇ ਗੱਲ ਦਾ? ਚੱਲ ਹਿਸਾਬ ਨਾਲ ਈ ਕਰ ਲਾਂ ਗੇ ਖਰਚਾ, ਬਹੁਤਾ ਨਾ ਕਰਾਂ ਗੇ।
ਘਾਟੇ ਦਾ ਤੇ ਨਹੀਂ ਹੈਗਾ, ਮਤਲਬ ਕੋਈ ਗੱਲ ਘਾਟੇ ਵਾਲੀ ਤੇ ਗੱਲ ਨਹੀਂ ਹੈਗੀ।
ਹਾਂ।
ਹੁਣ ਜਨਾਨੀਆਂ ਦੀ ਥੋੜ੍ਹੀ ਸਮਝ ਆਪੋ ਆਪਣੀ ਆ ਨਾ, ਅਸੀਂ ਤੇ ਪਿੱਛੇ ਹਟਦੇ ਨਹੀਂ।
ਪਰ ਤੂੰ ਨਾ ਇਸ ਗੱਲ ਤੇ ਮੋਹਰ ਲਾ ਦੇ ਭਈ ਘੱਟ ਖਰਚਾ ਹਿਸਾਬ ਨਾਲ ਕਰ ਲਾਂ ਗੇ, ਤੇ ਖਰਚਾ ਕਰਨਾ ਜ਼ਰੂਰ ਆ, ਪਿੱਛੇ ਥੋੜ੍ਹਾ ਹਟਣਾ ਆਪਾਂ।
ਨਹੀਂ ਨਹੀਂ, ਖਰਚਾ ਤੇ ਆਪਾਂ ਕਰਨਾ ਈ ਆ ਜੀ, ਖਰਚੇ ਤੋਂ ਨਹੀਂ ਪਿੱਛੇ ਹਟਣਾ।
ਹਾਂ।
ਇਹ ਜੋ ਮਰਜ਼ੀ ਹੁਣ ਕਹਿ ਰਹੀਆਂ ਨਾ, ਫੇਰ ਵੀ ਚਲੋ ਇਹਨਾਂ ਦੀ ਮੰਨਣੀ ਪੈਂਦੀ ਆ।
ਨਹੀਂ, ਮੰਨਦੇ ਆਪਾਂ।
ਉਹ ਇਹ ਚੱਕਰ ਇਹ ਪਿਆ ਨਾ, ਪਿਛਲੀ ਵਾਰੀ ਵੀ ਜਦੋਂ ਵੱਡੇ ਮੁੰਡੇ ਦਾ ਕੀਤਾ ਨਾ, ਉਦੋਂ ਇਹ ਕਹਿੰਦੀ ਆ ਵੀ ਮੈਂ ਜੋ ਆਪ ਇਹਨਾਂ ਸਾਰਿਆਂ ਨੇ ਕਿਸੇ ਨੂੰ ਛਾਪ ਪਾ ਤੀ, ਕਿਸੇ ਨੂੰ ਕੁਝ ਪਾ ਤਾ, ਮਾਮੇ ਵਾਰੀ ਇਹਨਾਂ ਨੇ ਕੰਬਲ ਨਾਲ ਕਰਾ ਤੀ ਮਿਲਣੀ।
ਹਾਂ। ਪਤਾ, ਮੈਨੂੰ ਪਤਾ ਆ।
ਆਹ ਚੱਕਰ ਤੇ ਗੱਲ ਹੋਈ ਆ।
ਚੱਲ ਇਹ ਤੇ ਉਹ ਅਗਲਿਆਂ ਦੀ ਮਰਜ਼ੀ ਆ ਨਾ ਯਾਰ, ਕੁੜਮਾਂ ਦੀ, ਇਹਨਾਂ ਦਾ ਥੋੜ੍ਹਾ ਵਿੱਚ ਰੋਲ ਆ ਕੋਈ।
ਇਹਨਾਂ ਨੂੰ ਮੈਂ ਸਮਝਾਇਆ ਆ, ਮੈਂ ਕਿਹਾ ਹੁਣ ਇਹ ਤੇ ਅਗਲਿਆਂ ਦੀ ਆ।
ਕੋਈ ਰਿਸ਼ਤੇਦਾਰ ਤਗੜਾ ਹੁੰਦਾ, ਕੋਈ ਮਾੜਾ ਹੁੰਦਾ, ਉਹਨਾਂ ਕੋਲ ਨਹੀਂ ਸਰਿਆ, ਉਹਨਾਂ ਨਹੀਂ ਪਾਇਆ।
ਹਾਂਜੀ ਹਾਂਜੀ, ਉਹ ਏਸੇ ਕਰਕੇ ਕੋਈ ਨਹੀਂ, ਹੁਣ ਜੋ ਹੁੰਦਾ ਨਾ
ਗੱਲ ਖਤਮ ਕਰੋ ਤੇ ਹਿਸਾਬ ਨਾਲ ਖਰਚਾ ਕਰ ਦਈਏ ਆਪਾਂ।
ਹਾਂ। ਠੀਕ।